ਪਹਿਲਾ ਸਵਾਲ ਇਹੀ ਹੈ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਦੇ ਲਈ ਤੁਸੀਂ ਐਲਾਨ ਕੀਤਾ, ਤੁਹਾਡੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਤੇ ਛੱਬੀ ਤਰੀਕ ਆ ਚੁੱਕੀ ਹੈ।
ਤਾਂ
ਤੁਸੀਂ ਕਰੀਬ ਕਰੀਬ ਤੇਰਾਂ ਦਿਨਾਂ ਦੇ ਵਿੱਚ ਅੰਦੋਲਨ ਨੂੰ ਛੱਬੀ ਤਰੀਕ ਨੂੰ ਕਿੱਥੇ ਖੜਾ ਹੋਇਆ ਦੇਖ ਰਹੇ ਹੋ?
ਦੇਖੋ, ਅੰਦੋਲਨ ਇਸ ਵੇਲੇ ਕੌਮਾਂਤਰੀ ਪੱਧਰ ਤੇ ਚਲਾ ਗਿਆ। ਅੱਜ ਜਿਹੜੇ ਪ੍ਰਦਰਸ਼ਨ ਹੋਏ ਆ, ਤੇਰਾਂ ਸੂਬਿਆਂ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਏ ਆ।
ਹੂੰ
ਔਰ ਮੈਨੂੰ ਹੁਣ ਆਦੀਵਾਸੀ ਸਮਾਜ ਦਾ ਇੱਕ ਮਿਲਿਆ ਸੀਗਾ, ਲਗਭਗ ਹਰਿਆਣਾ, ਸੌਰੀ ਹਰਿਆਣਾ ਨਹੀਂ, ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ, ਇੱਕ ਰਾਜਸਥਾਨ, ਇਹਨਾਂ ਥਾਵਾਂ ਤੇ ਬਹੁਤ ਵੱਡੀ ਕਮਿਊਨਿਟੀ ਆ ਜਿਨ੍ਹਾਂ ਨੇ ਕਲੈਕਟਰ ਤੇ ਐਸਡੀਐਮ ਨੂੰ ਮੰਗ ਪੱਤਰ ਸਾਡੇ ਹੱਕ 'ਚ ਦਿੱਤੇ ਨੇ ਹਜ਼ਾਰਾਂ ਥਾਵਾਂ ਤੇ।
ਜੀ ਹੂੰ ਜੀ ਹੂੰ ਠੀਕ ਹੈ।
ਇਹ ਐਕਸਟਰਾ ਵਾ, ਇਹ ਐਕਸਟਰਾ ਵਾ।
ਹੂੰ
ਤੋ ਇਸ ਕਰਕੇ ਅੰਦੋਲਨ ਪੂਰੇ ਦੇਸ਼ 'ਚ ਕੌਮਾਂਤਰੀ ਪੱਧਰ ਤੇ ਪ੍ਰਚਾਰ ਪ੍ਰੋਪਗੈਂਡਾ ਹਾਸਲ ਕਰ ਰਿਹਾ।
ਹੂੰ
ਜਿਵੇਂ ਇੰਗਲੈਂਡ ਦੀ ਪਾਰਲੀਮੈਂਟ 'ਚ ਇਸ ਗੱਲ ਨੂੰ ਲੈ ਕੇ ਜਿਵੇਂ ਸਾਡੇ ਤੇ ਜ਼ਬਰ ਹੋ ਰਿਹਾ, ਯੂਐਨਓ 'ਚ ਜਿਵੇਂ ਗੱਲਾਂ ਹੋਈਆਂ ਨੇ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਸਾਰੀਆਂ ਦੇਸ਼ ਦੀਆਂ ਵਿਧਾਨ ਸਭਾ 'ਚ ਇਹ ਨਜ਼ਰ ਆਊਗਾ ਤੁਹਾਨੂੰ। ਔਰ ਅੰਦੋਲਨ ਮਤਲਬ ਇਹਦਾ ਘੇਰਾ ਬਹੁਤ ਵੱਡਾ ਤੇ ਵਿਸ਼ਾਲ ਹੋ ਗਿਆ, ਲੋਕਾਂ ਦਾ ਸਮਰਥਨ ਵੱਡਾ ਤੇ ਵਿਆਪਕ ਹੈਗਾ ਵਾ।
ਠੀਕ ਹੈ। ਪੰਧੇਰ ਸਾਹਿਬ, ਮੈਂ ਇੱਕ ਹੋਰ ਸਵਾਲ ਇਸੇ ਦੇ ਨਾਲ ਜੁੜਿਆ, ਬਹੁਤ ਸਾਰੇ ਸਵਾਲ ਤੁਹਾਡੇ ਤੋਂ ਮੈਂ ਪੁੱਛਣੇ ਨੇ। ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਚੌਵੀ ਵਾਲੇ ਅੰਦੋਲਨ 'ਚ ਕੀ ਫਰਕ ਦੇਖਦੇ ਹੋ ਤੁਸੀਂ?
ਦੇਖੋ, ਦੋ ਹਜ਼ਾਰ ਵੀਹ ਤੇ ਚੌਵੀ ਦੀਆਂ ਮੰਗਾਂ 'ਚ ਫਰਕ ਹੋ ਸਕਦਾ ਵਾ, ਪਰ ਕਿਸਾਨਾਂ ਮਜ਼ਦੂਰਾਂ ਦੀ ਪੀੜਾ ਉਹੀ ਆ।
ਜੀ।
ਮੰਗਾਂ ਵੀ ਲਗਭਗ ਇੱਕ ਇੱਕ ਹਿੱਸੇ 'ਚ ਉਹੀ ਨੇ, ਪਰ ਖੇਤੀ ਸੰਕਟ ਵੀਹ ਵਾਲਾ ਵੀ ਉਹੀ ਸੀ, ਚੌਵੀ ਵਾਲਾ ਵੀ ਉਹੀ ਆ।
ਹੂੰ ਠੀਕ ਹੈ।
ਅਸੀਂ ਉਦੋਂ ਬਿਜਲੀ ਬਿੱਲ ਸੋਧ ਬਿੱਲ ਤੇ ਲੜਦੇ ਸੀ, ਅੱਜ ਉਹਨਾਂ ਨੇ ਬਿਜਲੀ ਐਕਟ ਦੋ ਹਜ਼ਾਰ ਤੇਈ ਬਣਾ ਲਿਆ।
ਹੂੰ
ਠੀਕ ਹੈ, ਸਾਡੀ ਆਤਮਾ ਦੁਖੀ ਓਨੀ ਆ ਜਿੰਨੀ ਉਸ ਵੇਲੇ ਸੀਗੀ।
ਠੀਕ ਹੈ।
ਕਿਸਾਨੀ ਸੰਕਟ ਓਡਾ ਦਾ ਓਡਾ ਹੀ ਆ ਜਿੱਡਾ ਓਡਾ ਸੀਗਾ।
ਪੰਧੇਰ ਸਾਹਿਬ, ਲੋਕ ਜਾਣਨਾ ਚਾਹੁੰਦੇ ਨੇ, ਖਾਸ ਤੌਰ ਤੇ ਜਿਹੜੇ ਤੁਹਾਡੇ ਸਮਰਥਕ ਨੇ, ਉਹ ਚਾਹੇ ਕਿਸਾਨ ਆਗੂ ਹੋਣ ਜਾਂ ਕਿਸਾਨ ਜਿਹੜੇ ਡਟੇ ਹੋਏ ਨੇ, ਜਾਂ ਫਿਰ ਜਿਹੜੇ ਇਸ ਸਮੇਂ ਤੁਹਾਨੂੰ ਬੇਸ਼ੱਕ ਘਰ ਦੇ ਵਿੱਚ ਬੈਠ ਕੇ ਹੀ ਸਪੋਰਟ ਕਰ ਰਹੇ ਹੋਣ ਕਿ ਹਾਂ ਕਿਸਾਨਾਂ ਦੀ ਮੰਗਾਂ ਜਾਇਜ਼ ਨੇ, ਉਹ ਜਾਣਨਾ ਚਾਹੁੰਦੇ ਨੇ ਕਿ ਅੱਗੇ ਦਾ ਪਲਾਨ ਕੀ ਹੈ, ਕਿਉਂਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਫਿਰ ਇੱਕੀ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਹੁਣ ਅੱਗੇ ਦਾ ਪਲਾਨ ਕੀ ਹੈ ਕਿ ਦਿੱਲੀ ਜਾਓਗੇ ਜਾਂ ਫਿਰ ਬਾਰਡਰਾਂ ਦੇ ਉੱਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਇਹ ਪੂਰਾ ਮੋਰਚਾ ਜਾਰੀ ਰਹੇਗਾ?
ਦੇਖੋ, ਦੋ ਗੱਲਾਂ ਨੇ।
ਜੀ।
ਜਦੋਂ ਅਸੀਂ ਗਏ ਅਸੀਂ ਗਏ ਉਹਦੇ ਵਿੱਚ ਉਸ ਤੋਂ ਜਾਣ ਤੋਂ ਕੁਝ ਸਮਾਂ ਪਹਿਲੋਂ ਗੱਲਬਾਤ ਦਾ ਸੱਦਾ ਆਇਆ।
ਹੂੰ।
ਫਿਰ ਜਦੋਂ ਜਾ ਰਹੇ ਸੀ ਉਦੋਂ ਕੁਝ ਗੱਲਾਂ ਤੇ ਫਿਰ ਫਿਰ ਜੋ ਕੁਝ ਹੋਇਆ, ਫਿਰ ਅਗਲੇ ਦਿਨ ਫਿਰ ਚੀਜ਼ਾਂ ਨੂੰ ਰੋਕਿਆ, ਸਮਾਂ ਲਿਆ, ਸਰਕਾਰ ਨਾਲ ਗੱਲ ਕਰਨ ਗਏ ਵੀ ਦੁਨੀਆ ਦੇ ਸਾਹਮਣੇ ਇਹ ਮੈਸੇਜ ਨਾ ਜਾਵੇ ਵੀ ਸਾਡਾ ਬੈਰੀਕੇਡ ਤੋੜਨਾ, ਦਿੱਲੀ ਜਾਣਾ ਅਣਖ ਦਾ ਸਵਾਲ ਆ।
ਠੀਕ ਹੈ। ਹੂੰ। ਜੀ। ਹੂੰ।
ਸਵਾਲ ਹੈਗਾ ਵੀ ਕੇਂਦਰ ਸਰਕਾਰ ਨਾਲ ਬੈਠ ਕੇ ਮੰਗਾਂ ਮਨਾ ਲਈਏ। ਜੇ ਦਿੱਲੀ ਜਾਂਦੇ ਤਾਂ ਵੀ ਟੇਬਲ ਤੇ ਬਹਿ ਕੇ ਗੱਲ ਹੋਣੀ ਸੀ, ਜੇ ਸ਼ੰਭੂ ਤੇ ਗੱਲਬਾਤ ਹੋ ਰਹੀ ਹੈ ਤੇ ਗੱਲਬਾਤ ਕਰਨੀ ਚਾਹੀਦੀ ਆ।
ਠੀਕ ਹੈ।
ਦੋ ਗੱਲਾਂ ਰੱਖੀਆਂ ਵੀ ਭਲਿਓ ਚੰਗੀ ਗੱਲ ਆ, ਸਾਡੇ ਨਾਲ ਬਹਿ ਕੇ ਨਿਬੇੜ ਦੋ ਮਸਲਾ, ਨਹੀਂ ਤਾਂ ਬੈਰੀਕੇਡ ਖੋਲ ਦਿਓ, ਸਾਨੂੰ ਇਸ ਡੈਮੋਕ੍ਰੇਸੀ ਵਿੱਚ ਦਿੱਲੀ ਵਿੱਚ ਬਹਿ ਕੇ ਆਪ ਦਾ ਅੰਦੋਲਨ ਚਲਾ ਲੈਣ ਦਿਓ।
ਹੂੰ। ਜੀ।
ਠੀਕ ਆ। ਜਦੋਂ ਸਰਕਾਰ ਕਿਸੇ ਬੰਨੇ ਨਾ ਲੱਗੀ ਫਿਰ ਇੱਕੀ ਦਾ ਔਰ ਇੱਕੀ ਤੋਂ ਬਾਅਦ ਅੱਜ ਤੱਕ ਦਾ।
ਹੂੰ।
ਹੁਣ ਜਦੋਂ ਅਸੀਂ ਦੇਖ ਰਹੇ ਹਾਂ ਵੀ ਸਰਕਾਰ ਨੇ ਮਨ ਬਣਾ ਲਿਆ, ਕੱਲਾ ਹੰਝੂ ਗੈਸ ਨਹੀਂ ਛੱਡਣੇ, ਕੱਲਾ ਰਬੜ ਦੀਆਂ ਗੋਲੀਆਂ ਜਿਹੜੀਆਂ ਵੱਜਣ ਤੋਂ ਬਾਅਦ ਬਲਾਸਟ ਕਰਦੀਆਂ ਉਹ ਹੀ ਨਹੀਂ ਮਾਰਨੀਆਂ, ਬੁਲਟ ਵੀ ਚਲਾਉਣੀ ਆ।
ਠੀਕ ਹੈ। ਜੀ। ਹੂੰ।
ਜਦੋਂ ਸਰਕਾਰ ਨੇ ਬੁਲਟ ਦੀ ਵਰਤੋਂ ਕੀਤੀ ਆ ਸਾਡੇ ਤੇ ਸਿੱਧੀ, ਸਾਡੇ ਬੰਦੇ ਸ਼ਹੀਦ ਕੀਤੇ ਆ, ਫਿਰ ਸਾਨੂੰ ਇੱਕ ਵਾਰੀ ਫੇਰ ਇਹ ਚੀਜ਼ਾਂ ਨੂੰ ਦੋਹਰੇ ਮੁੱਲਾਂਕਣ ਕਰਨ ਲਈ ਵਿਚਾਰ ਕੀਤਾ।
ਜੀ। ਹੂੰ।
ਅਸੀਂ ਫਿਰ ਇਸ ਕਰਕੇ ਫਿਰ ਆਪਣੇ ਸਿਰ ਨਹੀਂ ਰੱਖਿਆ ਜਿੰਨੀ ਲੀਡਰਸ਼ਿਪ ਸੀ, ਜਿਹੜੀ ਦੇਸ਼ ਦੀਆਂ ਲਗਭਗ ਸਾਰੇ SKM ਨਾਨ ਪੋਲੀਟੀਕਲ ਨਾਲ ਤੇ ਕਿਸਾਨ ਮਜ਼ਦੂਰ ਮੋਰਚੇ ਨਾਲ ਸੌ ਜਥੇਬੰਦੀਆਂ ਤੁਹਾਨੂੰ ਗਿਣਾਵਾਂਗੇ, ਉਹਨਾਂ ਨੂੰ ਸੱਦ ਲਿਆ ਵੀ ਜਿਹੜੇ ਕਹਿੰਦੇ ਪੰਜਾਬ ਹਰਿਆਣਾ ਦਾ ਅੰਦੋਲਨ ਅੰਦੋਲਨ ਸਾਰੇ ਦੇਸ਼ ਦਾ, ਅਸੀਂ ਰਲ ਕੇ ਮੰਥਨ ਕਰੀਏ ਵੀ ਗਾਂਹ ਕੀ ਕਰਨਾ, ਕਿਵੇਂ ਚੱਲਿਆ ਜਾਵੇ, ਇਹ ਜੋ ਪ੍ਰਸਥਿਤੀਆਂ ਉਪਜੀਆਂ ਕਿ ਨੌਜਵਾਨ ਇਸ ਤਰੀਕੇ ਨਾਲ ਮਰਾਉਣੇ ਚਾਹੀਦੇ ਆ ਜਾਂ ਬਚਣਾ ਚਾਹੀਦਾ, ਕਿ ਜੋ ਵੀ ਆ।
ਠੀਕ ਹੈ। ਹੂੰ। ਹੂੰ। ਜੀ। ਹੂੰ। ਠੀਕ ਹੈ।
ਸੋ ਉਹ ਆਤਮ ਮੰਥਨ ਤੋਂ ਬਾਅਦ ਹੀ ਅਗਲੀ ਅਗਲੀ ਨੀਤੀ ਤੁਹਾਡੇ ਸਾਹਮਣੇ ਰੱਖਾਂਗੇ।
ਠੀਕ ਹੈ, ਮਤਲਬ ਤੁਹਾਡੇ ਮੰਥਨ ਦੇ ਵਿੱਚ ਫਿਲਹਾਲ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਅੱਗੇ ਵਧਣ ਤੋਂ ਪਹਿਲਾਂ ਹੋਰ ਸੋਚ ਲਓ। ਇਨਫੈਕਟ ਤੁਸੀਂ ਇੱਕ ਚੀਜ਼ ਦਾ ਜ਼ਿਕਰ ਕਰ ਦਿੱਤਾ ਪੰਧੇਰ ਸਾਹਿਬ ਕਿ ਜੇਕਰ ਗੱਲ ਸ਼ੰਭੂ ਤੇ ਬੈਠ ਕੇ ਹੋ ਰਹੀ ਹੈ ਤੇ ਫਿਰ ਸਿੰਘੂ ਦੀ ਜ਼ਰੂਰਤ ਕੀ? ਇਹ ਸਮਝਿਆ ਜਾਵੇ ਕਿ ਤੁਸੀਂ ਸ਼ੰਭੂ ਦੇ ਉੱਤੇ ਮੋਰਚਾ ਲਗਾਉਣ ਦੇ ਪੱਖ ਦੇ ਵਿੱਚ ਹੈਗੇ ਹੋ। ਮੇਰਾ ਦੂਜਾ ਸਵਾਲ, ਤੁਸੀਂ ਇਸ ਦੇ ਉੱਤੇ ਰਿਐਕਟ ਕਰਿਓ, ਕਿਸਾਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਅੱਗੇ ਵਧ ਰਹੀ ਹੈ ਜਾਂ ਨਹੀਂ? ਕਿਉਂਕਿ ਚਾਰ ਗੇੜ ਦੀ ਬੈਠਕ ਹੋਈ, ਪੰਜਵੇਂ ਗੇੜ ਦਾ ਤੁਹਾਨੂੰ ਸੱਦਾ ਆਇਆ, ਅਰਜੁਨ ਮੁੰਡਾ ਖੇਤੀਬਾੜੀ ਮੰਤਰੀ ਉਹਨਾਂ ਦਾ ਟਵੀਟ ਆ ਗਿਆ, ਬਿਆਨ ਆ ਗਿਆ, ਪਰ ਮੀਟਿੰਗ ਤੁਹਾਡੀ ਕੋਈ ਨਹੀਂ ਹੋਈ ਇੱਕੀ ਤਰੀਕ ਤੋਂ ਬਾਅਦ ਦੀ।
ਹਾਂ, ਦੇਖੋ ਦੋ ਗੱਲਾਂ, ਇੱਕ ਤਾਂ ਹੈਗਾ ਵੀ ਇਹਦੇ ਬਾਰੇ ਬਹਿਣਾ ਵਾ, ਕੀ ਕਰਨਾ ਵਾ, ਮੈਂ ਇਹਦੇ ਤੇ ਕੋਈ ਕਮਿਟ ਨਹੀਂ ਕਰ ਸਕਦਾ, ਇਹ ਸਾਰੇ ਮੋਰਚੇ ਦੋਵਾਂ ਮੋਰਚਿਆਂ ਦਾ ਸਵਾਲ ਆ।
ਠੀਕ ਹੈ ਜੀ।
ਠੀਕ ਹੈ ਦੂਸਰੀ ਗੱਲ ਹੈਗੀ ਆ ਵੀ ਜਿਹੜਾ ਅਰਜੁਨ ਮੁੰਡਾ ਜੀ ਨੇ ਉਦੋਂ ਟਵੀਟ ਕੀਤਾ ਸੀ, ਸਿਰਫ ਇੰਨਾ ਕਿਹਾ ਸੀ ਵੀ ਜਦੋਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਨਾਲ ਬਹਿ ਕੇ ਅਸੀਂ ਸਾਰੇ ਮਸਲੇ ਨਿਬੇੜਨਾ ਚਾਹੁੰਦੇ ਹਾਂ ਅਸੀਂ ਇੱਕ ਲਿਖਤੀ ਏਜੰਡਾ ਦਿੱਤਾ ਵੀ ਏਜੰਡਾ ਤਾਂ ਤੈਅ ਕਰ ਲਓ ਅਕਲਾਂ ਵਾਲਿਓ ਵੀ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੇ ਹੱਲ ਵਾਸਤੇ ਮੀਟਿੰਗ ਜਾਂ ਹੋਰਨਾਂ ਮੰਗਾਂ ਵਾਸਤੇ ਮੀਟਿੰਗ ਕਰਾਂਗੇ, ਏਜੰਡਾ ਤੈਅ ਕਰ ਦਿਓ।
ਜੀ, ਹੂੰ ਹੂੰ
ਉਹ ਏਜੰਡਾ ਵੀ ਨਹੀਂ ਸੀ ਤੈਅ ਕਰ ਰਹੇ, ਠੀਕ ਆ।
ਜੀ
ਤੋ ਜਿਹੜਾ ਟਵੀਟ ਉਹਨਾਂ ਨੇ ਭੇਜਿਆ ਉਹਦੇ ਵਿੱਚ ਛਲ ਸੀਗਾ। ਉਹਨਾਂ ਨੇ ਫਿਰ ਉਹਦੇ 'ਚ ਡਿਵਰਸੀਫਿਕੇਸ਼ਨ ਵਾਲੀ ਖੇਤੀ ਲਿਆਂਦੀ ਜਿਹੜੀ ਅਸੀਂ ਰੱਦ ਕਰਤੀ ਸੀ। ਤੁਸੀਂ ਉਹਨਾਂ ਟਵੀਟ ਦੋਹਰੇ ਦੇਖ ਲਓ, ਠੀਕ ਆ।
ਹੂੰ
ਅਸੀਂ ਕਿਹਾ ਜਿਹੜੀ ਗੱਲ ਅਸੀਂ ਜਿਹੜੀ ਗੱਲ ਅਸੀਂ ਸਾਰਿਆਂ ਨੇ ਰੱਦ ਕਰ ਦਿੱਤੀ, ਤੁਸੀਂ ਉਹਨੂੰ ਕਿਉਂ ਕਸੋਰਦੇ ਹੋ ਆਪਦੇ ਟਵੀਟ ਦੇ ਵਿੱਚ?
ਨਹੀਂ, ਪਰ ਉਹ ਦੋਵੇਂ ਦੋਵੇਂ ਗੱਲਾਂ ਸੀ ਨਾ ਪੰਧੇਰ ਸਾਹਿਬ ਉਸ ਦੇ ਵਿੱਚ, ਉਹ ਟਵੀਟ ਦੇ ਵਿੱਚ ਜ਼ਿਕਰ ਸੀਗਾ।
ਠੀਕ ਹੈ, ਤੋ ਇਸ ਕਰਕੇ ਉਹ ਗੱਲ ਕੇਂਦਰ ਕੇਂਦਰ ਪਛਾਣ ਗਿਆ ਕਿ
ਨਹੀਂ, ਉਹਦੇ ਵਿੱਚ ਟਵੀਟ ਦੇ ਵਿੱਚ ਜ਼ਿਕਰ ਸੀਗਾ ਕਿ ਐਮਐਸਪੀ ਦੀ ਗਾਰੰਟੀ ਤੇ ਗੱਲ ਕਰੀਏ, ਕ੍ਰੌਪ ਡਾਈਵਰਸਿਫਿਕੇਸ਼ਨ ਤੇ ਗੱਲ ਕਰੀਏ, ਹੋਰ ਮੰਗਾਂ ਤੇ ਗੱਲ ਕਰੀਏ।
ਐਮਐਸਪੀ ਗਰੰਟੀ ਨਹੀਂ ਸੀ। ਤੁਸੀਂ ਟਵੀਟ ਕੱਢੋ, ਐਮਐਸਪੀ ਕੀ ਮੰਗ ਕੌਮਾ ਡਿਵਰਸੀਫਿਕੇਸ਼ਨ ਕੌਮਾ ਕੇਸ ਵਾਪਸ ਕੌਮਾ ਪਰਾਲੀ ਵਾਲੀ ਗੱਲ
ਹੂੰ ਠੀਕ ਹੈ, ਹੂੰ ਹੂੰ
ਨਹੀਂ ਸੀ ਹੈਗੀ। ਅਸੀਂ ਬਹੁਤ ਗੌਰ ਨਾਲ ਦੇਖਿਆ।
ਠੀਕ ਹੈ,
ਤੋ ਅਸੀਂ ਕਿਹਾ ਵੀ ਜਦੋਂ ਤੁਸੀਂ ਤੁਸੀਂ ਤੁਹਾਡੀ ਨੀਅਤ ਵਿੱਚ ਹੀ ਫਰਕ ਆ ਬੈਠਣ ਤੋਂ ਪਹਿਲੋਂ, ਫਿਰ ਕੀ ਆ ਉਹਦੇ ਵਿੱਚ ਫਿਰ ਖਨੌਰੀ ਦਾ ਕਾਂਡ ਹੋ ਗਿਆ ਸੀ ਗੱਲਬਾਤ ਦੇ ਵਿੱਚ।
ਹੂੰ ਜੀ ਹੂੰ
ਫਿਰ ਅਸੀਂ ਕਿਹਾ ਵੀ ਇਹਨਾਂ ਹਾਲਾਤਾਂ ਵਿੱਚ ਗੱਲਬਾਤ ਜਾਰੀ ਨਹੀਂ ਰੱਖੀ ਜਾ ਸਕਦੀ, ਅਸੀਂ ਪਹਿਲੋਂ ਜਾ ਕੇ ਆਪਣੇ ਬੰਦੇ ਵੇਖੀਏ, ਪੋਜੀਸ਼ਨ ਸਾਂਭੀਏ।
ਹੂੰ ਨਹੀਂ, ਫਿਰ ਹੁਣ ਕਦੋਂ ਤੱਕ ਫੁੱਲ ਸਟਾਪ ਰਹੇਗਾ ਗੱਲਬਾਤ ਦੇ ਉੱਤੇ?
ਸਾਡੇ ਵੱਲੋਂ ਕੋਈ ਫੁੱਲ ਸਟਾਪ ਨਹੀਂ ਹੈਗਾ, ਇਹ ਸਰਕਾਰ ਨੇ ਤੈਅ ਕਰਨਾ।
ਹੂੰ ਮਤਲਬ ਜੇ ਟਵੀਟ ਦੇ ਵਿੱਚ ਪੰਧੇਰ ਸਾਹਿਬ ਲਿਖਿਆ ਹੁੰਦਾ ਐਮਐਸਪੀ ਦੀ ਗਾਰੰਟੀ, ਤਾਂ ਫਿਰ ਤੁਸੀਂ ਗੱਲਬਾਤ ਦੇ ਲਈ ਰਾਜ਼ੀ ਸੀ?
ਬਿਲਕੁਲ ਐਮਐਸਪੀ ਗਰੰਟੀ ਕਾਨੂੰਨ ਦੇ ਹੱਲ ਲਈ ਚਰਚਾ ਵਿਚਾਰ ਕਰਾਂਗੇ। ਅਸੀਂ ਨਹੀਂ ਕਹਿੰਦੇ ਸੀ ਉਹ ਚਰਚਾ 'ਚ ਗਾਂਹ ਨਿਬੜਦਾ ਹੱਲ ਹੁੰਦਾ ਕਿ ਨਹੀਂ ਹੁੰਦਾ।
ਹੂੰ
ਤੁਹਾਡਾ ਏਜੰਡਾ ਤੇ ਤੈਅ ਹੋ ਜਾਂਦਾ ਨਾ ਵੀ ਆਹ ਏਜੰਡਾ ਆ, ਬਾਕੀ ਮੰਗਾਂ ਦਾ ਆਹ ਏਜੰਡਾ।
ਠੀਕ ਹੈ, ਹੂੰ ਚਲੋ ਮੈਂ ਮੈਂ ਉਸ ਪੁਆਇੰਟ ਦੇ ਉੱਤੇ ਆਣਾ, ਤੁਸੀਂ ਖਨੌਰੀ ਵਾਲਾ ਜ਼ਿਕਰ ਕਰ ਦਿੱਤਾ।
ਗੱਲ ਸਿਰਫ ਏਜੰਡੇ ਤੈਅ ਨੂੰ ਕਿਹਾ ਸੀ ਵੀ ਤੁਹਾਡਾ ਤੇ ਬਿਆਨ ਤਾਂ ਆ ਹੀ ਗਏ ਸੀ, ਅਸੀਂ ਤੁਹਾਡੇ ਨਾਲ।
ਦੇਖੋ ਸ਼ੁਭਕਰਨ ਜੀ ਜੀ ਮੈਂ ਮੈਂ ਸ਼ੁਭਕਰਨ ਵਾਲੇ ਪਾਸੇ ਆਵਾਂ। ਸ਼ੁਭਕਰਨ ਦੀ ਮੌਤ ਬਹੁਤ ਦੁਖਦਾਈ ਹੈ, ਦੁਨੀਆ ਤੋਂ ਚਲੇ ਜਾਣਾ ਵੀਹ ਇੱਕੀ ਸਾਲ ਦੇ ਮੁੰਡੇ ਦਾ, ਜਵਾਨ ਦਾ, ਡੈਫੀਨਿਟਲੀ ਅਨਫੋਰਚੂਨੇਟ ਹੈ। ਅੰਤਿਮ ਸੰਸਕਾਰ ਹੁਣ ਤੱਕ ਨਹੀਂ ਹੋ ਪਾਇਆ ਉਸ ਬੱਚੇ ਦਾ। ਜਥੇਬੰਦੀਆਂ ਉਸ ਨੂੰ ਲੈ ਕੇ ਕੀ ਕਰ ਰਹੀਆਂ ਨੇ, ਕਦੋਂ? ਕਿਉਂਕਿ ਉਹ ਤਾਂ ਦੁਨੀਆ ਤੋਂ ਚਲਾ ਗਿਆ, ਇੱਥੇ ਕੀ ਹੋ ਰਿਹਾ ਹੈ ਉਹ ਇੱਕ ਪੈਰਲਲ ਗੱਲਾਂ ਚੱਲ ਰਹੀਆਂ ਨੇ, ਅੰਤਿਮ ਸੰਸਕਾਰ ਤੱਕ ਨਹੀਂ ਹੋ ਪਾਇਆ ਹੁਣ ਤੱਕ।
ਦੇਖੋ, ਉਹਦੇ ਪਰਿਵਾਰ ਨਾਲ ਅਸੀਂ ਗੱਲ ਕੀਤੀ ਆ, ਸਾਰੀ ਗੱਲ ਕੀਤੀ। ਸਵਾਲ ਤਾਂ ਇਹ ਆ ਵੀ ਜਦੋਂ ਸਾਡੀ ਟੈਰੀਟਰੀ 'ਚ ਵੜ ਕੇ ਅਰਧ ਸੈਨਿਕ ਫੋਰਸ, ਪੁਲਿਸ ਹਮਲਾਵਰ ਹੁੰਦੀ ਆ ਔਰ ਨੌਜਵਾਨ ਨੂੰ ਗੋਲੀ ਮਾਰੀ ਜਾਂਦੀ ਆ,
ਜੀ ਹੂੰ ਜੀ ਹੂੰ
ਔਰ ਅਸੀਂ ਕਹਿੰਦੇ ਆ ਵੀ ਭਾਈ ਤੁਸੀਂ ਆਪਣੇ ਕਾਨੂੰਨ ਦਾ ਦੁਰਵਰਤੋਂ ਕਰ ਰਹੇ ਜੇ।
ਹੂੰ।
ਔਰ ਅਸੀਂ ਕਹਿੰਦੇ ਆ ਵੀ ਗਾਂਹ ਕੋਈ ਕਿਸੇ ਨੌਜਵਾਨ ਦੇ ਗੋਲੀ ਨਾ ਮਾਰੀ ਜਾਵੇ, ਜਿਨ੍ਹਾਂ ਨੇ ਵੀ ਇਹ ਤਸ਼ੱਦਦ ਕਰਕੇ ਸਾਡੇ ਨੌਜਵਾਨ ਨੂੰ ਮਾਰਿਆ।
ਜੀ
ਪੰਜ ਨੌਜਵਾਨਾਂ ਨੂੰ ਉੱਥੋਂ ਚੱਕਿਆ, ਚਵਾਂ ਨੂੰ ਕੁੱਟ ਮਾਰ ਕੇ ਖੇਤਾਂ ਸੁੱਟ ਕੇ, ਪੰਜਵਾਂ ਪ੍ਰਿਤਪਾਲ ਸਿੰਘ ਪੀਜੀਆਈ ਉਧਰ ਰੋਹਤਕ ਮਿਲਿਆ, ਜਿਹਨੂੰ ਅਸੀਂ ਚੰਡੀਗੜ੍ਹ ਲੈ ਕੇ ਆਏ ਆ।
ਹੂੰ ਹੂੰ।
ਔਰ ਇਹਦੋਂ ਗਾਹਾਂ ਜਿਵੇਂ ਬੁਰੀ ਤਰ੍ਹਾਂ ਟਰੈਕਟਰ, ਗੱਡੀਆਂ ਭੰਨੀਆਂ, ਪ੍ਰਿਤਪਾਲ ਲੰਗਰ ਵਰਤਾ ਰਿਹਾ ਸੀ ਜਿੱਥੋਂ ਚੱਕਿਆ ਉਹਨੂੰ, ਪ੍ਰਿਤਪਾਲ ਨੂੰ।
ਜੀ ਹੂੰ
ਤਾਂ ਇਹ ਜਿਹੜਾ ਕਾਰਾ ਕੀਤਾ ਵੀ ਉਹਨਾਂ ਖਿਲਾਫ ਕਾਰਵਾਈ ਹੋਵੇ, ਇਹ ਦੇਸ਼ ਵਿੱਚ ਕੋਈ ਨਿਯਮ ਕਾਨੂੰਨ ਹੈਗਾ?
ਹੂੰ।
ਇੱਕ ਸਵਾਲ ਤੁਸੀਂ ਕਰੋਗੇ, ਮੈਂ ਜਵਾਬ। ਸਰਕਾਰ ਕਹਿੰਦੀ ਆ ਵੀ ਇਹ ਜੀ ਜਿਵੇਂ ਹਰਿਆਣੇ ਦਾ ਬਿਆਨ ਹੈਗਾ ਐਸਪੀ ਦਾ ਵੀ ਇਹ ਵਕੂਆ ਸਾਡੇ ਵਾਲਾ ਵਾ,
ਹੂੰ।
ਇਹਦਾ ਮਤਲਬ ਤੁਹਾਨੂੰ ਪਤਾ ਭਾਈ ਨਾ ਤਾਂ ਪੰਜਾਬ ਸਰਕਾਰ ਨੇ ਲਾਸ਼ ਚੱਕੀ, ਨਾ ਉਧਰੋਂ ਚੱਕੀ।
ਜੀ
ਸ਼ਹੀਦ ਦਾ ਸਰੀਰ ਤਾਂ ਅਸੀਂ ਚੁੱਕ ਕੇ ਲਿਆਏ, ਸਾਨੂੰ ਪਤਾ ਕਿੱਥੇ ਆ।
ਹੂੰ।
ਸੁਪਰੀਮ ਕੋਰਟ ਦੀਆਂ ਕਿੰਨੀਆਂ ਰੂਲਿੰਗਸ ਨੇ ਵੀ ਪਹਿਲੀ ਐਫ ਆਈ ਆਰ ਦੇ ਉੱਤੇ ਕੋਈ ਰੌਲਾ ਨਹੀਂ ਹੁੰਦਾ, ਜਾਂਚ ਅੱਗੇ ਹੋ ਜਾਊਗੀ, ਇਹ ਕੋਈ ਵੱਡਾ ਮਸਲਾ ਨਹੀਂ ਸੀ।
ਹੂੰ।
ਫਿਰ ਪਰਿਵਾਰ ਨੇ ਕਹਿ ਦਿੱਤਾ ਵੀ ਸਾਡੇ ਲਈ ਇਨਸਾਫ ਵੱਡੀ ਗੱਲ ਆ, ਪੈਸੇ ਵੱਡੀ ਗੱਲ ਨਹੀਂ।
ਹੂੰ।
ਭਾਵੇਂ ਪੈਸੇ ਵਾਲੀ ਰਕਮ ਠੁਕਰਾਈ ਨਹੀਂ ਸੀ, ਲੋਕਾਂ ਨੇ ਲਗਭਗ ਵੱਡੀ ਰਕਮ ਉਹਨਾਂ ਦੇ ਪਰਿਵਾਰ ਦੇ ਖਾਤੇ 'ਚ ਪਾਤੀ। ਲੋਕ ਸ਼ਹੀਦ ਨੂੰ ਪੈਸਿਆਂ ਤੋਂ ਨਹੀਂ ਰਹਿਣ ਦਿੰਦੇ।
ਠੀਕ ਹੈ।
ਤਾਂ ਫਿਰ ਸਾਡੇ ਵਾਸਤੇ ਇਨਸਾਫ ਵੱਡੀ ਚੀਜ਼ ਸੀ ਵੀ ਅਸੀਂ ਜਾਂ ਤਾਂ ਫਿਰ ਇਸੇ ਤਰੀਕੇ ਨਾਲ ਹਰਿਆਣੇ ਨੂੰ ਅਰਧ ਸੈਨਿਕ ਫੋਰਸਾਂ ਨੂੰ ਆਪਣੇ ਵਾਲੇ ਪਾਸੇ ਵੜ ਕੇ ਇਦਾਂ ਬੰਦੇ ਮਾਰਨ ਦਈਏ, ਜਾਂ ਫਿਰ ਇਸ ਤੇ ਖਲੋ ਜਾਈਏ ਵੀ ਨਹੀਂ, ਇੱਥੇ ਸਟਾਪ ਲੱਗਣਾ ਚਾਹੀਦਾ, ਇਹ ਪਰਚਾ ਹੋਣਾ ਚਾਹੀਦਾ।
ਹੂੰ ਜੀ ਹੂੰ ਨਹੀਂ, ਪਰਚਾ ਕੌਣ ਕਰੇ? ਤੁਹਾਨੂੰ ਲੱਗਦਾ ਕਿ ਪੰਜਾਬ ਵਾਲੇ ਪਾਸੇ ਹੋਵੇ? ਦੇਖੋ, ਹਰਿਆਣਾ ਪੁਲਿਸ ਦਾ ਦਾਅਵਾ ਹੈ ਕਿ ਉਹ ਤਾਂ ਉੱਥੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਸੀ, ਅਸੀਂ ਨਹੀਂ ਟੱਪੇ। ਦੇਖੋ, ਉਹਨਾਂ ਦਾ ਦਾਅਵਾ ਹੈ ਇਹ। ਦੂਜਾ, ਉਹਨਾਂ ਨੇ ਪ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਇਹ ਦਾਅਵਾ ਕਰ ਦਿੱਤਾ ਕਿ ਅਸੀਂ ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨੂੰ ਰੋਹਤਕ ਪੀਜੀਆਈ ਪਹੁੰਚਾਇਆ, ਜੇ ਅਸੀਂ ਗ੍ਰਿਫਤਾਰ ਕੀਤਾ ਹੁੰਦਾ ਤਾਂ ਪ੍ਰਿਤਪਾਲ ਦਾ ਪਰਿਵਾਰ ਰੋਹਤਕ ਦੇ ਵਿੱਚ ਜਾ ਕੇ ਮਿਲ ਨਾ ਪਾਉਂਦਾ। ਇਹ ਹਰਿਆਣਾ ਦਾ ਤਰਕ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਪਰਚਾ ਕਿੱਥੇ ਪੰਜਾਬ 'ਚ ਦਰਜ ਕਰ ਦਿੱਤਾ ਜਾਵੇ? ਤੁਸੀਂ ਕੀ ਚਾਹੁੰਦੇ ਹੋ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਕਰ ਦਿੱਤਾ ਜਾਵੇ? ਮੈਂ ਤਾਂ ਅੰਤਿਮ ਸੰਸਕਾਰ ਨੂੰ ਲੈ ਕੇ ਪੁੱਛ ਰਿਹਾ ਕਿਉਂਕਿ ਪਰਿਵਾਰ ਕਿਸ ਹਾਲਤ ਦੇ ਵਿੱਚ ਹੋਏਗਾ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ।
ਹਾਂ ਦੇਖੋ
ਉਹ ਆਪਣੇ ਬੱਚੇ ਨੂੰ ਦੇਖਣਾ ਵੀ ਚਾਹੁੰਦੇ ਹੋਣਗੇ, ਆਖਰੀ ਵਿਦਾਈ ਵੀ ਦੇਣਾ ਚਾਹੁੰਦੇ ਹੋਣਗੇ ਕਿ ਪੂਰੇ ਸਤਿਕਾਰ ਨਾਲ ਅਸੀਂ ਉਸ ਨੂੰ ਤੋੜੀਏ ਇਸ ਦੁਨੀਆ ਤੋਂ, ਜਹਾਨ ਤੋਂ।
ਦੇਖੋ ਇੱਕ ਤਾਂ ਜਿਹੜਾ ਹਰਿਆਣੇ ਪੁਲਿਸ ਦਾ ਆਇਆ ਬਿਆਨ ਅਸੀਂ ਗ੍ਰਿਫਤਾਰ, ਹਰਿਆਣੇ ਪੁਲਿਸ ਨੂੰ ਇਹ ਪੁੱਛੋ ਵੀ ਪ੍ਰਿਤਪਾਲ ਦੇ ਬਿਆਨ ਨੇ ਵੀ ਮੈਨੂੰ ਲੰਗਰ ਤੋਂ ਚੁੱਕਿਆ, ਬੋਰੀ ਚ ਪਾਇਆ, ਚੌਦਾਂ ਬੰਦੇ ਲਗਾਤਾਰ ਦੋ ਘੰਟੇ ਮੈਨੂੰ ਕੁੱਟਦੇ ਰਹੇ, ਲੱਤ ਤੋੜੀ ਆ, ਇਹ ਕਿੱਧਰ ਦਾ ਇਨਸਾਫ ਆ?
ਜੀ ਹੂੰ
ਪਹਿਲਾਂ ਇਹਦੀ ਕਲੈਰਿਟੀ ਤੇ ਕਰੋ।
ਜੀ।
ਇੱਕ ਅਗਲੀ ਜਿੱਥੋਂ ਤੱਕ ਸ਼ਹੀਦ ਦੇ ਅੰਤਿਮ ਸੰਸਕਾਰ ਦਾ ਇਹਦਾ ਮਾਨਾ ਸਨਮਾਨਾ ਨਾ ਕਰਾਂ, ਇੱਕ ਤਾਂ ਜਜ਼ਬਾਤੀ ਵਹਾਅ ਆ, ਠੀਕ ਆ, ਕੋਈ ਵੀ ਕੱਲਾ ਉਸ ਪਰਿਵਾਰ ਦਾ ਨਹੀਂ ਸ਼ੁਭਕਰਨ ਸਿੰਘ ਹੈਗਾ, ਦੁਨੀਆ ਦੀ ਕਿਸਾਨ ਮਜ਼ਦੂਰ ਲਹਿਰ ਦਾ ਸ਼ੁਭਕਰਨ ਸਿੰਘ ਹੈਗਾ, ਠੀਕ ਹੈ ਜੀ।
ਹੂੰ ਹੂੰ ਜੀ।
ਤੋ ਇਸ ਕਰਕੇ ਲਹਿਰ ਉਹਨੂੰ ਪੂਰੀ ਦੁਨੀਆ ਨਾਲ ਮਾਨ ਸਨਮਾਨ ਨਾਲ ਤੋਰੂਗੀ, ਪਰ ਬਗੈਰ ਇਨਸਾਫ ਤੋਂ ਬਗੈਰ ਅਗਲੇ ਨੌਜਵਾਨਾਂ ਨੂੰ ਟਾਰਗੇਟ ਕਰਨ ਦੀ ਇਹ ਨਹੀਂ ਹੋ ਸਕਦਾ।
ਹੂੰ ਹੂੰ ਨਹੀਂ, ਮੈਂ ਇਨਸਾਫ ਹੀ ਜਾਣਨਾ ਚਾਹ ਰਿਹਾ ਨੇ ਕਿ ਤੁਸੀਂ ਕੀ ਚਾਹੁੰਦੇ ਹੋ ਹੁਣ, ਕਿ ਕਿਹੜੀ ਪਰਚਾ ਕੀ ਹੋਵੇ, ਕਿਸ ਦੇ ਉੱਤੇ ਹੋਵੇ। ਪੋਲੀਟੀਕਲ ਸਟੇਟਮੈਂਟਾਂ ਬਹੁਤ ਆ ਚੁੱਕੀਆਂ ਨੇ।
ਤਿੰਨ ਸੌ ਤਿੰਨ ਸੌ ਦੋ ਦਾ ਤਿੰਨ ਸੌ ਦੋ ਦਾ ਪਰਚਾ ਹੋਵੇ ਜੀ।
ਹੂੰ
ਜਿਹੜੀ ਇਹ ਗੱਲ ਆ ਰਹੀ ਆ, ਕਈ ਬੋਲਦੇ ਪਏ ਨਾ, ਅਸੀਂ ਉਸੇ ਵੇਲੇ ਦੋ ਬਿਆਨ ਲਿਖੇ ਗਏ। ਇੱਕ ਡੱਲੇਵਾਲ ਸਾਹਿਬ ਦਾ ਬਿਆਨ ਨੋਟ ਹੋਇਆ ਸ਼ੰਭੂ ਬਾਰਡਰ ਦਾ, ਚਲੋ ਅਸੀਂ ਡਾਕੂਮੈਂਟ ਤੇ ਇੱਕ ਬਿਆਨ ਸਾਡੇ ਵਕੀਲਾਂ ਨੇ ਲਿਖ ਕੇ ਉਸੇ ਵੇਲੇ ਐਸਐਸਪੀ ਨੂੰ ਦੇਤਾ ਵੀ ਤਿੰਨ ਸੌ ਦੋ ਦਾ ਪਰਚਾ ਕਰੋ, ਜਿਹੜੇ ਅਧਿਕਾਰੀਆਂ ਨੇ ਗਾਲੀ ਚਲਾਉ ਗੋਲੀ ਚਲਾਉਣ ਦੇ ਆਰਡਰ ਦਿੱਤੇ, ਜਿਨ੍ਹਾਂ ਨੂੰ ਪਿੱਛੇ ਦਿੱਤੇ ਆ।
ਜੀ ਹੂੰ ਹੂੰ
ਔਰ ਉਸ ਵੇਲੇ ਜਿਹੜੀ ਅਫਸਰਸ਼ਾਹੀ ਸੀਗੀ ਉਹ ਮੰਨ ਗਈ ਸੀ ਸਾਡੇ ਵਾਲੀ ਪ੍ਰਪੋਜ਼ਲ ਵੀ ਠੀਕ ਹੈ, ਅਸੀਂ ਪਰਚਾ ਕਰ ਦਿੰਨੇ ਆ, ਗਾਂਹ ਜਾਂਚ ਕਰ ਲਾਂਗੇ।
ਜੀ ਹੂੰ
ਫਿਰ ਪਤਾ ਨਹੀਂ ਕਿਹੜੀ ਗੱਲੋਂ ਜਾ ਕੇ ਕਿਉਂ ਨਹੀਂ ਕੀਤੀ ਗਈ, ਇਹ ਤਾਂ ਉਹ ਜਾਣਦੇ ਹੈਗੇ।
ਠੀਕ ਹੈ। ਪੰਧੇਰ ਸਾਹਿਬ, ਪੋਸਟਮਾਰਟਮ ਹੋ ਗਿਆ ਸ਼ੁਭਕਰਨ ਸਿੰਘ ਦਾ? ਇਹ ਤੁਹਾਡੇ ਕੋਲ ਹੈ ਕੋਈ ਜਾਣਕਾਰੀ ਕਿ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ? ਉਸ ਦੇ ਵਿੱਚ ਕਲੀਅਰ ਹੋਇਆ ਕੋਈ ਬੁਲੇਟ ਮਿਲੀ ਹੈ ਉਸ ਦੇ ਸਿਰ ਦੇ ਵਿੱਚ ਲੱਗੀ ਹੋਈ?
ਨਹੀਂ ਜੀ, ਨਹੀਂ। ਹਾਂ ਦੇਖੋ, ਬੁਲਟ ਲੱਗੇ ਦੀਆਂ ਫੋਟੋਆਂ ਸਾਰੀ ਦੁਨੀਆ ਨੇ ਦੇਖੀਆਂ। ਅਸਲ ਵਿੱਚ ਪੋਸਟਮਾਰਟਮ ਤਾਂ ਹੀ ਹੁੰਦਾ ਜੇ ਪਰਚਾ ਹੋ ਜਾਂਦਾ।
ਹੂੰ
ਜਿਹੜੀ ਗੱਲ ਦਾ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀਆਂ ਨਾਲ ਸਮਝੌਤਾ ਹੋਇਆ ਸੀ ਵੀ ਅਸੀਂ ਪਰਚਾ ਕਰ ਦਿੰਨੇ ਆ, ਸਾਨੂੰ ਤਾਂ ਇਹ ਕਹਿ ਕੇ ਆਏ ਸੀਗੇ ਵੀ ਪਰਚਾ ਕਰ ਦਿੰਨੇ ਆ, ਉਹ ਪਤਾ ਨਹੀਂ ਕਿਹੜੀ ਗੱਲੋਂ ਨਹੀਂ ਹੋ ਸਕਿਆ, ਉਹਦੇ ਵਿੱਚ ਕੀ ਵਜ੍ਹਾ ਸੀ, ਕੀ ਰੀਜਨ ਸੀਗੇ, ਮੈਨੂੰ ਮੈਨੂੰ ਇਹਦਾ ਨਹੀਂ ਪਤਾ ਹੈਗਾ।
ਜੀ ਹੂੰ ਨਹੀਂ, ਪਰ ਪੰਧੇਰ ਸਾਹਿਬ, ਜ਼ਿਆਦਾ ਪਿਕਚਰ ਕਲੀਅਰ ਨਹੀਂ ਹੋ ਸਕੇਗੀ ਜੇ ਪਹਿਲਾਂ ਪੋਸਟਮਾਰਟਮ ਹੋ ਗਿਆ ਤਾਂ ਫਿਰ ਐਗਜ਼ੈਕਟਲੀ ਪਤਾ ਲੱਗੇਗਾ ਕਿ ਹੋਇਆ ਕੀ, ਕਿੰਨੀ ਡੂੰਘੀ ਸੱਟ ਸੀ, ਜੇ ਬੁਲੇਟ ਸੀ ਤਾਂ ਕਿੰਨਾ ਅੰਦਰ ਤੱਕ ਚਲਾ ਗਿਆ, ਤਾਂ ਉਸ ਬਿਹਾਫ ਦੇ ਉੱਤੇ ਪਰਚਾ ਦਰਜ ਹੋਏਗਾ।
ਇਸ ਕਰਕੇ ਨਹੀਂ ਫਿਰ ਸੰਸਕਾਰ ਪੋਸਟਮਾਰਟਮ ਹੋਇਆ।
ਤੁਹਾਨੂੰ ਲੱਗਦਾ ਨਹੀਂ ਕਿ ਉਹ ਜ਼ਿਆਦਾ ਸਟਰੋਂਗ ਪਰਚਾ ਹੋ ਸਕਦਾ ਹੈ ਜੇ ਪਹਿਲਾਂ ਪੋਸਟਮਾਰਟਮ ਕਰਵਾ ਲਿਆ ਜਾਵੇ, ਉਸ ਦੇ ਲਈ ਰਾਜ਼ੀ ਹੋ ਜਾਵੇ ਪਰਿਵਾਰ ਤੇ ਜਥੇਬੰਦੀਆਂ?
ਦੋ ਗੱਲਾਂ, ਐਫ ਆਈ ਆਰ ਦਰਜ ਕਰਨ ਵਾਸਤੇ ਪੋਸਟਮਾਰਟਮ ਲਾ ਜ਼ਰੂਰੀ ਨਹੀਂ ਹੈ।
ਹੂੰ
ਤੁਸੀਂ ਪਹਿਲੀ ਐਫ ਆਈ ਆਰ ਦਰਜ ਕਰਨੀ, ਸੁਪਰੀਮ ਕੋਰਟ ਦੀ ਰੂਲਿੰਗ ਹੈ ਵੀ ਕੋਈ ਰੌਲਾ ਨਹੀਂ, ਤੁਸੀਂ ਦਰਜ ਕਰ ਲਈ, ਇਹਦੋਂ ਕਹਾ ਇਹ ਜਾਂਚ ਦਾ ਵਿਸ਼ਾ, ਫਿਰ ਪੋਸਟਮਾਰਟਮ ਦੀ ਰਿਪੋਰਟ, ਫਿਰ ਵਕੂਆ ਕੀ ਕਹਿੰਦਾ, ਇਹ ਤਾਂ ਪੜਤਾਲ ਸੀ ਨਾ, ਅੱਗੇ ਅੱਗੇ ਤੁਰ ਜਾਂਦੀ।
ਜੀ ਹੂੰ
ਠੀਕ ਆ, ਹੁਣ ਪੰਜਾਬ ਸਰਕਾਰ ਇਹਦੇ ਤੇ ਚੁੱਪ ਕਰਕੇ ਬਹਿ ਗਈ, ਉਹ ਕੋਈ ਆਪਣੀ ਸਟੇਟਮੈਂਟ ਵੀ ਨਹੀਂ ਦੇ ਰਹੀ ਵੀ ਇੱਥੇ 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 ਮਜਬੂਰੀ ਕੀ ਆ ਉਹਦੀ, ਕੀ ਕਾਨੂੰਨੀ ਅੜਚਨਾ ਉਹਨਾਂ ਦੇ ਸਾਹਮਣੇ ਆ ਰਹੀਆਂ ਨੇ, ਜਾਂ ਤਾਂ ਉਹ ਦੱਸਦੇ, ਉਹਦਾ ਕੋਈ ਲੀਗਲ ਜਵਾਬ ਦਿੰਦੇ ਅਸੀਂ।
ਜੀ ਹੂੰ ਹੂੰ ਜੀ
ਠੀਕ ਆ, ਹੁਣ ਜੇ ਅਸੀਂ ਸੁਪਰੀ ਹਾਈ ਕੋਰਟ 'ਚ ਨਾ ਜਾਂਦੇ ਤੇ ਪੀਜੀਆਈ ਰੋਹਤਕ ਵਾਲਾ ਮੁੰਡਾ ਚੰਡੀਗੜ੍ਹ ਨਹੀਂ ਸੀ ਆਉਣਾ।
ਹੂੰ
ਪੰਜਾਬ ਸਰਕਾਰ ਮੰਨ ਕੇ ਗਈ ਸੀ ਵੀ ਅਸੀਂ ਲਿਖਦੇ ਹਾਂ ਹਰਿਆਣੇ ਨੂੰ, ਉਹ ਟਰਾਂਸਫਰ ਕਰਨਗੇ। ਠੀਕ ਹੈ ਜੀ, ਹੁਣ ਪੰਜਾਬ ਸਰਕਾਰ ਤੋਂ ਅਸੀਂ ਵੀਹ ਸਵਾਲ ਕੀਤੇ ਵੀ ਇੱਕ ਇੱਕ ਤਾਂ ਇਹ ਵੀ ਪਤਾ ਕਰੋ ਵੀ ਸ਼ੰਭੂ ਬਾਰਡਰ ਤੇ ਜਿਹੜਾ ਉਹਨਾਂ ਨੇ ਨਾਕਾ ਲਾਇਆ, ਸਾਡੇ ਕੋਲ ਉਹਦੀ ਫਰਦ ਦਾ ਪਿੰਡ ਵਾਲੇ ਲਿਆ ਕੇ ਵਿਖਾ ਲਏ ਵੀ ਉਹ ਨਾਕਾ ਪੰਜਾਬ ਦੀ ਟੈਰੀਟਰੀ 'ਚ ਆ।
ਹੂੰ
ਸਰਕਾਰ ਕਹਿ ਵੀ ਗਈ ਇਹਦੀ ਜਾਂਚ ਕਰਾਂਗੇ, ਅਜੇ ਤੱਕ ਜਾਂਚ ਕੋਈ ਨਹੀਂ ਕੀਤੀ।
ਠੀਕ ਹੈ।
ਇੱਕ ਪੁਲਿਸ ਦਾ ਜਵਾਨ ਹਰਿਆਣੇ ਦੀ ਪੁਲਿਸ ਦਾ ਅਸੀਂ ਫੜ ਕੇ ਪੰਜਾਬ ਪੁਲਿਸ ਨੂੰ ਫੜਾਇਆ।
ਹੂੰ।
ਵੱਡੇ ਅਧਿਕਾਰੀ ਨੇ ਸਾਨੂੰ ਕਿਹਾ ਵੀ ਇਹਦੀ ਇਹਦੀ ਡੀਆਈਜੀ ਪੱਧਰ ਤੇ ਇਨਕੁਆਇਰੀ ਕਰਕੇ ਇਹਦੀ ਜਾਂਚ ਕਰਾਂਗੇ, ਉਹਦੀ ਜਾਂਚ ਦਾ ਨਹੀਂ ਸਾਨੂੰ ਪਤਾ। ਫਿਰ ਅਸੀਂ ਕਹਿੰਦੇ ਕਿ ਫਿਕਸ ਮੈਚ ਚੱਲ ਰਿਹਾ ਕਿ ਜੁਆਇੰਟ ਆਪਰੇਸ਼ਨ ਹੈ ਪੰਜਾਬ ਸਰਕਾਰ ਦਾ।
ਹੂੰ ਹੂੰ
ਸਰਕਾਰ ਦਵੇ ਨਾ ਸਪਸ਼ਟੀਕਰਨ ਵੀ ਹੈ ਕੀ ਅਸਲ ਵਿੱਚ।
ਹੂੰ ਨਹੀਂ, ਉਹ ਤਾਂ ਦੇਖੋ ਦੋਵੇਂ ਪਾਸੇ ਲੱਗ ਰਿਹਾ ਕਿ ਦੋਵੇਂ ਪਾਸੇ ਇੱਕ ਤਰੀਕੇ ਨਾਲ ਡੈਡਲੌਕ ਜਿਹਾ ਬਣ ਗਿਆ, ਨਾ ਗੱਲਬਾਤ ਅੱਗੇ ਵਧ ਰਹੀ ਹੈ ਤੇ ਦੂਜੇ ਪਾਸੇ ਪੋਸਟਮਾਰਟਮ ਨੂੰ ਲੈ ਕੇ ਵੀ ਗੱਲਬਾਤ ਅੱਗੇ ਨਹੀਂ ਵਧ ਰਹੀ। ਮੇਰਾ ਇੱਕ ਹੋਰ ਸਵਾਲ ਹੈ ਕਿ ਮੈਂ ਥੋੜ੍ਹਾ ਜਿਹਾ ਤੁਹਾਡੇ ਸਾਥ ਦੇ ਉੱਪਰ ਗੱਲ ਆਵਾਂ। ਪੰਜਾਬ ਦੀਆਂ ਜਥੇਬੰਦੀਆਂ, SKM ਦਾ ਤੁਹਾਡੇ ਨਾਲ ਸਾਥ ਨਹੀਂ ਹੈਗਾ ਸ਼ੰਭੂ ਤੇ ਖਨੌਰੀ ਪਹੁੰਚਣ ਨੂੰ ਲੈ ਕੇ। ਬੇਸ਼ੱਕ ਉਹਨਾਂ ਨੇ ਪੈਰਲਲ ਆਪਣੇ ਪ੍ਰੋਗਰਾਮ ਉਲੀਕ ਦਿੱਤੇ, tractor march ਜਾਂ ਫਿਰ ਚੌਦਾਂ ਨੂੰ ਦਿੱਲੀ 'ਚ ਮਹਾਪੰਚਾਇਤ, ਤੋਂ ਸਾਰਾ ਕੁਝ ਹੈ, ਪਰ ਪੰਧੇਰ ਸਾਹਿਬ, ਕੀ ਡਿਸੀਜਨ ਲੈਣ ਦੇ ਵਿੱਚ ਤੁਹਾਨੂੰ ਲੱਗਦਾ ਕਿ ਸਮਰੱਥ ਜਿਹੜੇ ਇਸ ਸਮੇਂ ਲੀਡਰ ਸਣੇ ਤੁਸੀਂ ਹੈਗੇ ਹੋ, ਜਾਂ ਤੁਹਾਨੂੰ ਲੱਗਦਾ ਕਿ ਜੇ ਸਾਰੀਆਂ ਜਥੇਬੰਦੀਆਂ ਉਗਰਾਹਾਂ, ਰਾਜੇਵਾਲ, ਦਰਸ਼ਨਪਾਲ, ਲੱਖੋਵਾਲ ਇਹ ਸਾਰੇ ਨਾਲ ਹੋਣ ਤਾਂ ਦਿੱਲੀ ਕੂਚ ਜਾਂ ਫਿਰ ਅੱਗੇ ਦਾ ਡਿਸੀਜਨ ਲੈਣਾ ਥੋੜਾ ਆਸਾਨ ਹੋਏਗਾ?
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਹੈਗਾ ਵੀ ਏਕਤਾ ਤੋਂ ਕੋਈ ਨਹੀਂ ਭੱਜਦਾ ਹੈਗਾ।
ਹੂੰ
ਦੂਸਰਾ, ਜਿੱਥੋਂ ਤੱਕ ਸਮਰੱਥਾ ਹੈਗੀ ਆ, ਤੁਸੀਂ ਇਹ ਅੱਜ ਦੀ ਡਿਬੇਟ ਵਿੱਚ ਤੈਅ ਕਰੋ ਕਿ ਵੀ ਇਹ ਦੋ ਫੋਰਮਾਂ ਨੇ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਖੜਾ ਕਰ ਲਿਆ।
ਹੂੰ
ਜੇ ਇਹਨਾਂ ਖੜਾ ਕਰ ਲਿਆ, ਇਹਨਾਂ ਦੀ ਖੜਾ ਕਰ ਅੰਦੋਲਨ ਨੂੰ ਖੜਾ ਕਰਨ ਦੀ ਸਮਰੱਥਾ ਵਾ ਤੇ ਉਹਨਾਂ ਨੂੰ ਚਲਾਉਣ ਦੀ ਸਮਰੱਥਾ ਵੀ ਆ ਉਹਨਾਂ ਨੂੰ ਕੀ ਹਾਲਾਤ ਨੇ, ਸਾਰੀਆਂ ਪ੍ਰਸਥਿਤੀਆਂ ਨੂੰ ਨਿਬੜਨ ਦੀ ਸਮਰੱਥਾ ਵੀ ਹੈਗੀ ਆ।
ਜੀ,
ਹਾਂ, ਉਹਦੀ ਪਰਸੈਪਸ਼ਨ ਕੋਈ ਹੋਰ ਬਣਾਈ ਜਾਵੇ, ਇਹ ਅੱਡ ਵਿਸ਼ਾ ਵਾ।
ਹੂੰ ਹੂੰ
ਠੀਕ ਆ। ਤੋ ਕੱਲਾ ਅਸੀਂ ਨਹੀਂ ਹੈਗੇ, ਸਾਡੇ ਨਾਲ ਸੈਂਕੜੇ ਜਥੇਬੰਦੀਆਂ ਨੇ, ਬਥੇਰੇ ਥਿੰਕ ਟੈਂਕਰ ਨੇ, ਐ ਨਹੀਂ ਇੱਥੋਂ ਇਸ ਕਰਕੇ ਕਈ ਵਾਰੀ ਪਰਸੈਪਸ਼ਨ ਹੋਰ ਬਣਾਈ ਜਾਂਦੀ ਆ।
ਹੂੰ ਹੂੰ ਹੂੰ
ਹੁਣ ਅਗਲੀ ਗੱਲ, ਕੋਈ ਅਜਿਹਾ ਬੰਦਾ ਨਹੀਂ ਹੈਗਾ SKM ਦਾ ਜਿਨ੍ਹਾਂ ਕੋਲੇ ਅਸੀਂ ਨਹੀਂ ਗਏ। ਠੀਕ ਆ। ਬੱਤੀ ਜਥੇਬੰਦੀਆਂ ਦੀ ਕਮੇਟੀ ਬਣਦੀ ਆ,
ਜੀ,
ਉਹ ਕਮੇਟੀ ਨਾਲ ਅਸੀਂ ਦੋ ਰਾਉਂਡ ਦੀ ਗੱਲ ਕਰਦੇ ਆ।
ਹੂੰ
ਅਨਆਫੀਸ਼ੀਅਲ ਲੱਖੋਵਾਲ ਨਾਲ, ਮਨਜੀਤ ਰਾਏ ਨਾਲ ਤਿੰਨ ਰਾਉਂਡ ਦੀ ਗੱਲ ਕਰਦੇ ਆ। ਉਗਰਾਹਾਂ ਸਾਹਿਬ ਨਾਲ ਦੋ ਰਾਉਂਡ ਦੀ ਗੱਲਬਾਤ ਹੁੰਦੀ ਸਾਡੀ ਅਸੀਂ ਅਸੀਂ ਚੜੂਨੀ ਸਾਹਿਬ ਨਾਲ ਦੋ ਬੰਦੇ ਘੱਲ ਕੇ ਗੱਲ ਕਰਦੇ ਆ।
ਜੀ। ਹੂੰ
ਕੋਈ ਬੰਦਾ ਨਹੀਂ ਹੈ ਵੀ ਜਿਹਦੇ ਨਾਲ ਅਸੀਂ ਗੱਲ ਨਹੀਂ ਕੀਤੀ ਹੈਗੀ।
ਹੂੰ
ਜੇ ਤੁਸੀਂ ਰੁਲਦੂ ਮਾਨਸਾ ਨੂੰ ਸੁਣਿਆ ਹੋਵੇ ਵੀ ਉਹ ਕਹਿੰਦੇ ਸਾਡੀ ਅਸੈਸਮੈਂਟ ਆ ਤੇਤੀ ਸਾਲਾਂ ਤੋਂ ਪਹਿਲੋਂ ਅੰਦੋਲਨ ਬਣਦਾ ਹੀ ਨਹੀਂ ਹੁੰਦਾ।
ਹੂੰ ਹੂੰ
ਅਸੈਸ ਉਹਨਾਂ ਨੂੰ ਆਪਣਾ ਹੱਕ ਹੈ ਅਸੈਸਮੈਂਟ ਦੇਣ ਦਾ, ਅਸੀਂ ਨਹੀਂ ਕਹਿੰਦੇ।
ਜੀ ਹੂੰ
ਅਸੈਸਮੈਂਟ ਅਸੀਂ ਵੀ ਐਡੀ ਛੇਤੀ ਦਿੱਲੀ ਦਾ ਅੰਦੋਲਨ ਬਣਨਾ ਨਹੀਂ ਹੈਗਾ।
ਹੂੰ
ਅਸੀਂ ਅੰਦੋਲਨ ਨਵੰਬਰ 'ਚ ਲੜਨਾ ਚਾਹੁੰਦੇ ਸੀ, ਉਹ ਕਹਿੰਦੇ ਅਸੀਂ ਰਾਜਧਾਨੀਆਂ ਤੇ ਲੜਾਂਗੇ, ਅਸੀਂ ਕਿਹਾ ਸੀ ਦਸੰਬਰ 'ਚ ਕਰ ਲਓ।
ਜੀ ਹੂੰ
ਇਹ ਅੰਦੋਲਨ ਲੇਟ ਉਹਨਾਂ ਕਰਕੇ ਹੋਇਆ ਵਾ ਵੀ ਉਹ ਆਏ ਨਹੀਂ।
ਹੂੰ
ਹਾਂ, ਹੁਣ ਅੰਦੋਲਨ ਬਣ ਗਿਆ, ਔਰ ਜੇ ਕੋਈ ਸਾਡਾ ਭਰਾ ਕਹਿ ਰਿਹਾ ਸਾਨੂੰ ਪੁੱਛਿਆ ਨਹੀਂ ਹੈਗਾ, ਇਹ ਠੀਕ ਨਹੀਂ ਹੈ, ਇਹ ਠੀਕ ਨਹੀਂ ਹੈ, ਇਹ ਠੀਕ ਨਹੀਂ ਹੈ।
ਨਹੀਂ ਪੰਧੇਰ ਸਾਹਿਬ ਇੱਕ ਜੀ ਜੀ ਹੂੰ ਠੀਕ ਹੈ, ਤਾਂ ਬਹੁਤ ਕਲੀਅਰ ਸਟੇਟਮੈਂਟਸ ਨੇ ਬਹੁਤ ਸਾਰੇ ਬਹੁਤ ਸਾਰੇ ਆਗੂਆਂ ਦੇ, ਇਨਫੈਕਟ ਜੋਗਿੰਦਰ ਸਿੰਘ ਉਗਰਾਹਾਂ ਦੀ ਵੀ।
ਅਸੀਂ ਇਹਦੇ ਬਾਰੇ ਸਬੂਤਾਂ ਸਮੇਤ ਸਭ ਕੁਝ ਰੱਖ ਦਾਂਗੇ
ਜੀ ਜੀ ਚਲੋ, ਮੇਰਾ ਸਵਾਲ ਇਹ ਹੈ ਕਿ ਇਹ ਇਹ ਪੂਰਾ ਲੀਡ ਕੌਣ ਕਰੇਗਾ? ਉੱਥੇ ਪੇਚ ਫਸ ਗਿਆ। ਹੁਣ ਤੁਸੀਂ ਇਸ ਨੂੰ ਦੋ ਹਜ਼ਾਰ ਵੀਹ ਨਾਲ ਦੋ ਹਜ਼ਾਰ ਚੌਵੀ ਵਾਲਾ ਅੰਦੋਲਨ ਕੰਪੇਅਰ ਕਰ ਰਹੇ ਹੋ, ਪਰ ਪੰਧੇਰ ਸਾਹਿਬ ਮੈਂ ਮਾਫੀ ਚਾਹੁੰਦਾ, ਪਰ ਮੈਨੂੰ ਇਹ ਗੱਲ ਥੋੜੀ ਜਿਹੀ ਪ੍ਰੈਕਟੀਕਲ ਇਸ ਕਰਕੇ ਕਹਿਣੀ ਪੈ ਰਹੀ ਹੈ, ਇਸ ਸਮੇਂ ਜੋ ਗੱਲਾਂ ਹੋ ਰਹੀਆਂ ਨੇ, ਉਹ ਚਾਹੇ ਪੰਜਾਬ ਦੀਆਂ ਸਫਿਆਂ 'ਚ ਹੋ ਰਹੀਆਂ ਹੋਣ ਜਾਂ ਹੋਰ ਪਾਸੇ ਹੋ ਰਹੀਆਂ ਹੋਣ, ਕਿ ਇਸ ਵਾਰ ਇਹ ਗੱਲ ਹੋ ਰਹੀ ਹੈ ਕਿ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਲੋਕਾਂ ਦਾ ਸਾਥ ਮਿਲ ਗਿਆ ਸੀ, ਹਰ ਕੋਈ ਨਾਲ ਤੁਰ ਪਿਆ ਸੀ, ਉਸ ਤਰੀਕੇ ਨਾਲ ਇਸ ਵਾਰ ਸਾਥ ਸ਼ਾਇਦ ਨਹੀਂ ਮਿਲਿਆ, ਔਰ ਸ਼ਾਇਦ ਇਹ ਵੀ ਹੋ ਸਕਦਾ ਕਿ ਵੱਖ-ਵੱਖ ਜਥੇਬੰਦੀਆਂ ਨਹੀਂ ਹੈਗੀਆਂ ਤੁਹਾਡੇ ਨਾਲ।
ਨਾ।
ਮੈਂ ਇਸ ਕਰਕੇ ਸਵਾਲ ਕਰ ਰਿਹਾ ਕਿ ਇਹ ਇਹ ਪੂਰੀ ਪ੍ਰਧਾਨਗੀ ਵਾਲੀ ਗੱਲ ਹੋਗੀ ਕਿ ਕੌਣ ਲੀਡ ਕਰੇਗਾ, ਸਰਵਨ ਸਿੰਘ ਪੰਧੇਰ ਜਾਂ ਡੱਲੇਵਾਲ ਲੀਡ ਕਰਨਗੇ। ਪਿਛਲੀ ਵਾਰੀ ਚਿਹਰਿਆਂ ਦੇ ਵਿੱਚ ਰਾਜੇਵਾਲ ਉਗਰਾਹਾਂ ਲੀਡ ਕਰਨ ਵਾਲਿਆਂ ਦੇ ਵਿੱਚ ਸੀ, ਕਿ ਇਹ ਪ੍ਰਧਾਨਗੀ ਦੀ ਲੜਾਈ ਦੇ ਵਿਚਾਲੇ ਅੰਦੋਲਨ ਨੂੰ ਅਸਰ ਤਾਂ ਨਹੀਂ ਪੈ ਰਿਹਾ?
ਦੋ ਗੱਲਾਂ ਨੇ। ਜੇ ਲੀਡ ਕਰਨ ਦਾ ਸਵਾਲ ਹੁੰਦਾ ਤੇ ਅਸੀਂ ਕਿਉਂ ਜਾਂਦੇ ਸਾਰਿਆਂ ਕੋ, ਅਸੀਂ ਕਿਉਂ ਗੱਲਬਾਤ ਦਾ ਡਾਇਲੋਗ ਦਾ ਰਵੱਈਆ ਚੁੱਕਦੇ,
ਹੂੰ
ਉਹਨਾਂ ਨਾਲ ਗੱਲ ਕਿਉਂ ਕਰਨ ਜਾਂਦੇ? ਅਸੀਂ ਤਾਂ ਆਪ ਗਏ ਨਾ ਸਾਰਿਆਂ ਕੋਲੇ।
ਹੂੰ
ਜੇ ਸਾਨੂੰ ਲੀਡ ਦਾ ਹੁੰਦਾ ਵੀ ਇਹ ਆ ਜਾਣਗੇ ਤੇ ਸਾਡੀ ਲੀਡ ਟੁੱਟ ਜੂ, ਤੇ ਫਿਰ ਅਸੀਂ ਗੱਲ ਕਿਉਂ ਕਰਦੇ?
ਜੀ ਹੂੰ
ਜੇ ਉਗਰਾਹਾਂ ਦਾ ਸਾਨੂੰ ਖਤਰਾ ਹੁੰਦਾ ਫਿਰ ਉਗਰਾਹਾਂ ਸਾਹਿਬ ਨਾਲ ਜਾ ਕੇ ਗੱਲ ਕਿਉਂ ਕਰਦੇ?
ਹੂੰ
ਤੋ ਸਵਾਲ ਤਾਂ ਇਹ ਆ ਵੀ ਇਹ ਪਰਦੇ ਦੇ ਪਿੱਛੇ ਗੱਲਾਂ ਵਾ, ਉਹ ਜਦੋਂ ਮੂੰਹ ਤੇ ਆਉਣਗੇ ਅਸੀਂ ਮੂੰਹ ਤੇ ਕਰ ਦਾਂਗੇ ਵੀ ਦੱਸੋ ਕਿੰਨੀ ਵਾਰੀ ਆਏ, ਤੁਹਾਡੇ ਕੋਲ ਕਿਹੜੀ ਕਿਹੜੀ ਗੱਲ ਨਹੀਂ ਹੋਈ।
ਹੂੰ ਨਹੀਂ, ਉਹਨਾਂ ਦੀ ਸਟੇਟਮੈਂਟ ਤਾਂ ਤੁਸੀਂ ਸੁਣੀਆਂ ਹੋਣਗੀਆਂ ਨਾ। ਮੈਂ ਮੈਂ ਪੰਧੇਰ ਸਾਹਿਬ ਤਾਂ ਹੀ ਜ਼ਿਕਰ ਕਰ ਰਿਹਾ, ਇਨਫੈਕਟ ਉਹਨਾਂ ਨੇ ਇੱਕ ਇੱਕ ਲਾਈਨਾਂ ਵੀ ਬੋਲਤੀਆਂ, ਕਹਿੰਦੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ ਅਸੀਂ ਕਿਉਂ ਜਾਈਏ ਉੱਥੇ, ਕਿ ਸਾਨੂੰ ਤਾਂ ਸੱਦਿਆ ਹੀ ਨਹੀਂ ਉਹਨਾਂ ਨੇ, ਕਿ ਅਸੀਂ ਸਾਥ ਦੇ ਰਹੇ ਹਾਂ ਪਰ ਉੱਥੇ ਨਹੀਂ ਸੱਦਿਆ, ਅਸੀਂ ਨਹੀਂ ਜਾਣਾ ਖਨੌਰੀ, ਨਾ ਅਸੀਂ ਜਾਣਾ ਸ਼ੰਭੂ।
ਹਾਂ, ਇਹ ਇਹ ਨਹੀਂ ਮੈਂ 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 ਚਲੋ ਇਹ ਚਲੋ ਦੇਖੋ, ਤੁਸੀਂ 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 ਹੁਣੇ ਆਪੇ ਸਪਸ਼ਟ ਕੀਤਾ, ਮੈਂ ਨਹੀਂ ਕਹਿਣਾ ਚਾਹੁੰਦਾ ਵੀ ਇਨਫੈਕਟ ਉਹ ਆਪਣੇ ਪੱਧਰ ਤੇ ਆਪਣੀਆਂ ਮੰਗਾਂ ਨਾਲ ਲੜ ਰਹੇ ਨੇ, ਠੀਕ ਹੈ ਨਾ?
ਹੂੰ ਹੂੰ
ਚਲੋ ਜੋ ਕੋ ਕਰ ਰਿਹਾ ਉਹਨੂੰ ਹੱਕ ਆ ਆਪਣੀ ਗੱਲ ਕਰਨ ਦਾ, ਆਪਣੀ ਆਵਾਜ਼ ਚੁੱਕਣ ਦਾ।
ਜੀ
ਮੈਂ ਕਹਿੰਦਾ ਇਹ ਲੌਜਿਕ ਸਮੱਸਿਆ ਵਾ ਗੌਰਵ ਜੀ।
ਹੂੰ ਜੀ
ਜਦੋਂ ਜਿੰਨਾ ਜਿਹੜੀ ਲਹਿਰ ਦੇ ਵਿੱਚ ਜਿਹੜੇ ਆਗੂਆਂ ਨੂੰ ਤੁਹਾਡੇ ਮੀਡੀਆ ਪਰਸਨ ਜਾਂ ਕੁਝ ਜਿਹੜੇ ਹਲਕਿਆਂ 'ਚ ਗੱਲਾਂ ਹੋ ਰਹੀਆਂ, ਉਹਨਾਂ ਨੇ ਉਹਨੂੰ ਅਗਵਾਈ ਕਰਤਾ ਮੰਨਿਆ ਹੋਵੇ, ਇਹ ਬਹੁਤ ਵੱਡੀ ਗੱਲ ਆ।
ਜੀ ਹੂੰ ਹੂੰ
ਜਦੋਂ ਕੋਈ ਨਵੇਂ ਆਗੂ ਸਥਾਪਿਤ ਹੁੰਦੇ ਨੇ, ਲਹਿਰ ਨੂੰ ਕੋਈ ਨਵੀਂ ਲਹਿਰ ਉੱਠਦੀ ਹੈ, ਨਵੀਂ ਚੀਜ਼ਾਂ, ਉਹਨਾਂ ਨੂੰ ਉਹਦੀ ਉਹਨਾਂ ਦੀ ਸਥਾਪਤੀ ਨੂੰ ਕਬੂਲਣ 'ਚ ਵੀ ਸਾਰਿਆਂ ਨੂੰ ਸਮੱਸਿਆ ਹੁੰਦੀ ਹੈ, ਚਾਹੇ ਕਿਸੇ ਹੱਦ ਤੱਕ ਕੋਈ ਬੁੱਧੀਜੀਵੀ ਤਬਕਾ, ਚਾਹੇ ਮੀਡੀਆ ਪਰਸਨਸ ਨੇ, ਠੀਕ ਆ।
ਹੂੰ ਹੂੰ ਜੀ ਹੂੰ
ਜਦੋਂ ਕੰਮ ਪਤਾ ਕੰਮ ਕਰਾਂਗੇ, ਕੰਮ ਦੇ ਵਿੱਚੋਂ ਸਫਲਤਾ ਮਿਲੂਗੀ, ਫਿਰ ਭਰੋਸਾ ਵੀ ਵੱਜੂਗਾ।
ਹੂੰ
ਇਹ ਸਵਾਲ ਆਉਣੇ ਸੀ ਸਾਡੇ ਲਈ, ਠੀਕ ਆ।
ਹੂੰ
ਅਸੀਂ ਕਿਸੇ ਏਕਤਾ ਤੋਂ ਨਾ ਡਰਦੇ ਹਾਂ, ਨਾ ਅਗਵਾਈ ਦਾ ਰੌਲਾ ਹੈਗਾ।
ਹੂੰ
ਅਸੀਂ ਓਪਨ ਬੋਲਦੇ ਰਹੇ ਵੀ ਸਾਡੇ ਦੋਵਾਂ ਫੋਰਮਾਂ ਦਾ ਇੱਕ ਜਾਬਤਾ ਤੈਅ ਬਣਿਆ ਹੋਇਆ ਵਾ, ਜਿਹੜਾ ਮਰਜ਼ੀ ਆ ਜੇ।
ਠੀਕ ਹੈ, ਹੂੰ
ਕੋਈ ਤਾਲਮੇਲਵਾ ਕਰਨਾ ਚਾਹੁੰਦਾ ਤਾਲਮੇਲਵਾ ਕਰ ਲੇ ਜਿਵੇਂ ਚਾਹੁੰਦਾ, ਠੀਕ ਆ।
ਹੂੰ ਹੂੰ
ਪਰ ਪਰ ਦੇਖੋ ਨਾ, ਹੁਣ ਸਵਾਲ ਤਾਂ ਇਹ ਆ ਵੀ ਅਸੀਂ ਅਸੀਂ ਤੁਸੀਂ ਜਿੰਨਾ ਤੁਸੀਂ ਜਿੰਨਾ ਬਾਰੇ ਕਹਿ ਰਹੇ ਹੋ, ਅਸੀਂ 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 ਜਾ ਰਹੇ ਦਿੱਲੀ ਨੂੰ, ਉਹਨਾਂ ਦਾ ਦਸ ਤਰੀਕ ਨੂੰ ਪ੍ਰੈਸ ਬਿਆਨ ਆਉਂਦਾ ਵੀ S K M ਦਾ ਇਸ ਅੰਦੋਲਨ ਨਾਲ ਕੋਈ ਸਬੰਧ ਨਹੀਂ, ਇਹਨੂੰ ਪੰਜਾਬ ਠੀਕ ਮੰਗਦਾ, ਹਲਕੇ ਠੀਕ ਮੰਗਦੇ ਆ।
ਜੀ ਹੂੰ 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 ਨਹੀਂ, ਪਰ ਪੰਧੇਰ ਸਾਹਿਬ, ਕੋਈ ਨਾ ਕੋਈ ਤਾਂ ਗੱਲ ਵਿੱਚ ਹੋਣੀ ਹੈ ਨਾ ਕਿ ਕਿਉਂ ਉਹਨਾਂ ਦਾ ਸਾਥ ਨਹੀਂ ਮਿਲ ਰਿਹਾ।
ਫਿਰ ਇਹ ਕੀ ਸੀਗਾ? ਆਫੀਸ਼ੀਅਲੀ ਪ੍ਰੈਸ ਬੈਨ ਆ। ਮੈਂ ਆਪਦੀ ਜ਼ਿੰਦਗੀ 'ਚ ਕਦੀ ਕਿਸੇ ਬਾਰੇ
ਦੇਖੋ, ਦੋ ਦੋ ਹੀ ਗੱਲਾਂ ਹੁੰਦੀਆਂ ਨੇ ਕਿ ਜਾਂ ਤਾਂ ਉਹਨਾਂ ਦੀਆਂ ਮੰਗਾਂ ਬਿਲਕੁਲ ਡਿਫਰੈਂਟ ਨੇ, ਉਹ ਤੁਹਾਡੀਆਂ ਮੰਗਾਂ ਦੇ ਨਾਲ ਸਹਿਮਤ ਨਹੀਂ, ਜਾਂ ਫਿਰ ਪੂਰਾ ਲੀਡ ਜਾਂ ਅਗਵਾਈ ਵਾਲਾ ਪੂਰਾ ਰੌਲਾ ਹੈ।
ਨਹੀਂ, ਦੇਖੋ ਐ
ਚਲੋ, ਮੇਰਾ ਮੇਰਾ ਇੱਕ ਸਵਾਲ ਹੋਰ ਮੈਂ ਸ਼ੁਭਕਰਨ ਨੂੰ ਲੈ ਕੇ ਜ਼ਰੂਰ ਪੁੱਛਣਾ ਚਾਹੁੰਦਾ।
ਮੈਂ
ਦੇਖੋ ਕਿ ਕੋਈ ਨਹੀਂ ਚਾਹੁੰਦਾ ਸੀ ਕਿ ਇਸ ਤਰੀਕੇ ਨਾਲ ਹੋਵੇ, ਪਰ ਜਿਸ ਤਰੀਕੇ ਨਾਲ ਬੈਰੀਕੇਡ ਕੀਤੇ ਗਏ ਜਾਂ ਪੂਰੇ ਕੰਕਰੀਟ ਬਣਾ ਦਿੱਤੀਆਂ ਗਈਆਂ ਉੱਥੇ ਸਲੈਬਾਂ ਰੱਖ ਕੇ ਦੀਵਾਰਾਂ, ਤਾਂ ਉਹਨਾਂ ਨੂੰ ਕ੍ਰਾਸ ਕਰਨਾ ਇੰਨਾ ਆਸਾਨ ਨਹੀਂ ਹੈ। ਪਿਛਲੇ ਦਸ ਗਿਆਰਾਂ ਦਿਨਾਂ ਦੇ ਵਿੱਚ, ਤੇਰਾਂ ਦਿਨਾਂ ਦੇ ਵਿੱਚ ਤੁਸੀਂ ਵੀ ਸਮਝਿਓ, ਸਾਰੇ ਸਮਝੇ ਉਸ ਚੀਜ਼ ਨੂੰ। ਪੰਧੇਰ ਸਾਹਿਬ, ਸ਼ੁਭਕਰਨ ਦੀ ਮੌਤ ਦੀ ਜਵਾਬਦੇਹੀ ਤੁਸੀਂ ਕਿਸ ਦੀ ਮੰਨਦੇ ਹੋ? ਜਿਨ੍ਹਾਂ ਨੇ ਬੈਰੀਕੇਡ ਕੀਤੇ ਉਹਨਾਂ ਨੇ, ਉਹਨਾਂ ਦੀ ਮੰਨਦੇ ਹੋ, ਜਾਂ ਫਿਰ ਜਵਾਬਦੇਹੀ ਉਹਨਾਂ ਦੀ ਵੀ ਬਣਦੀ ਹੈ ਜਿਨ੍ਹਾਂ ਨੇ ਦਿੱਲੀ ਕੂਚ ਦਾ ਨਾਰਾ ਦਿੱਤਾ?
ਦੋ ਗੱਲਾਂ ਨੇ। ਲਗਭਗ ਇਹ ਅੰਦੋਲਨ ਦਾ ਐਲਾਨ ਤੇਰਾਂ ਫਰਵਰੀ ਤੋਂ ਪਹਿਲੋਂ ਲਗਭਗ ਦੋ ਜਨਵਰੀ ਨੂੰ ਹੋ ਚੁੱਕਾ ਸੀ ਦਿੱਲੀ ਅੰਦੋਲਨ, ਔਰ ਇਹ ਛੇ ਦੀ ਬਰਨਾਲਾ ਦੋ ਰੈਲੀਆਂ ਵਿੱਚ ਅਸੀਂ ਐਲਾਨ ਕਰ ਚੁੱਕੇ ਸੀ।
ਹੂੰ ਜੀ।
ਸਰਕਾਰ ਕੋ ਵੱਡਾ ਸਮਾਂ ਸੀ, ਸਰਕਾਰ ਨੇ ਇਹ ਧਿਆਨ ਹੀ ਨਹੀਂ ਦਿੱਤਾ ਵੀ ਐਡਾ ਵੱਡਾ ਅੰਦੋਲਨ ਬਣਾ ਲੈਣਗੇ।
ਹੂੰ
ਇੱਕ ਚਲੋ ਜੇ ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਕੇ ਮਸਲੇ ਨਹੀਂ ਸੀ ਹੱਲ ਕਰਨੇ, ਸਾਨੂੰ ਪੀਸਫੁਲੀ ਦਿੱਲੀ ਜਾਣ ਦਿੰਦੇ, ਅਸੀਂ ਉਹਨਾਂ ਨੂੰ ਮੇਲ ਕਰਕੇ ਜੰਤਰ ਮੰਤਰ ਦੀ ਜਗ੍ਹਾ ਮੰਗੀ ਸੀ।
ਹੂੰ
ਅਸੀਂ ਦੂਜਾ ਕਿਹਾ ਸੀ ਸਾਡੇ ਨਾਲ ਬਹਿ ਜਾਓ, ਬਹਿ ਕੇ ਉਹ ਡਿਸਾਈਡ ਕਰ ਲਓ ਜਿੱਥੇ ਲੱਗਦਾ।
ਠੀਕ ਹੈ।
ਤੀਸਰਾ, ਕਿਹੜਾ ਦੇਸ਼ ਦਾ ਕਾਨੂੰਨ ਆ, ਸਾਡੇ ਸੰਵਿਧਾਨ ਦੀ ਉੱਨੀ ਸੰਵਿਧਾਨ ਦੀ ਉੱਨੀ ਤੇ ਦੋ ਧਾਰਾ ਕਹਿੰਦੀ ਸਾਨੂੰ ਪੀਸਫੁਲੀ ਬਹਿਣ ਦਾ, ਅਸੈਂਬਲੀ ਕਰਨ ਦਾ ਹੱਕ ਆ।
ਹੂੰ
ਇਹ ਕਿਹੜੀ ਸਰਕਾਰ ਨੂੰ ਇਹ ਠੀਕ ਲੱਗਦਾ ਵੀ ਉਹ ਕੰਧਾਂ ਉਸਾਰ ਦੇਵੇ? ਇੱਕ ਹੀ ਨਹੀਂ ਸ਼ੰਭੂ ਤੇ, ਸ਼ੰਭੂ ਦੇ ਮਗਰ ਸੌ ਕਿਲੋਮੀਟਰ ਤੱਕ ਤਿੰਨ ਤਿੰਨ ਕੰਧਾਂ, ਇਹ ਤੋਂ ਕਹਾ ਖਨੌਰੀ ਤੇ ਡੱਬ ਵਾਲੀ ਤੇ ਇੰਟਰਨੈਟ ਬੰਦ ਕਰ ਦੇਵੇ।
ਹੂੰ ਠੀਕ ਹੈ। ਹੂੰ
ਠੀਕ ਆ, ਤਾਂ ਮੈਂ ਕਹਿੰਦਾ ਵੀ ਜਿਹੜੀ ਸਰਕਾਰ ਨੇ ਇਹ ਪੋਜੀਸ਼ਨ ਨੂੰ ਪੈਦਾ ਕੀਤਾ ਉਹ ਜ਼ਿੰਮੇਵਾਰ ਨੇ।
ਹੂੰ
ਜਾਂ ਤਾਂ ਅਸੀਂ ਕਿਤੇ ਸਰਕਾਰ ਨਾਲ ਗੱਲ ਕਰਨ ਤੋਂ ਅੜੇ ਹੋਈਏ, ਅਸੀਂ ਤੇ ਕਿਹਾ ਸੀ ਚੱਲ ਜੇ ਗੱਲਬਾਤ ਚੋਂ ਨਹੀਂ ਨਿਬੜਦੇ ਹੈਗੇ, ਜਿਹੜੀ ਪਹਿਲੋਂ ਇੱਕੀ ਨੂੰ ਕੂਚ ਹੋਇਆ, ਤੁਸੀਂ ਸਾਨੂੰ ਜਾਣ ਹੀ ਦਿਓ ਦਿੱਲੀ, ਜਾਣ ਦਿਓ ਦਿੱਲੀ, ਬਹਿ ਜਾਂਗੇ ਪੁਰਅਮਨ ਤਰੀਕੇ ਨਾਲ।
ਹੂੰ ਹੂੰ ਠੀਕ ਹੈ।
ਸਾਥੋਂ ਜੋ ਤੁਸੀਂ ਚਾਹੁੰਦੇ ਜੇ ਵੀ ਯਾਰ ਕੋਈ ਇਸ ਕਿਸਮ ਦੀ ਗੱਲ ਨਾ ਹੋਵੇ, ਕਰ ਲਿਓ।
ਹੂੰ ਠੀਕ ਹੈ ਪੰਧੇਰ ਸਾਹਿਬ, ਮੇਰੇ ਕੋਲ ਸਮਾਂ ਪਿੱਛੇ ਘੱਟ ਹੈ, ਪਰ ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਤੋਂ ਜਾਣਨੀਆਂ ਚਾਹੁੰਦਾ। ਇੱਕ ਤਾਂ ਤੁਸੀਂ ਕਲੀਅਰ ਨਹੀਂ ਕਰ ਰਹੇ ਕਿ ਦਿੱਲੀ ਕੂਚ ਕਰਨਾ ਹੈ ਜਾਂ ਨਹੀਂ ਕਰਨਾ। ਦੂਜਾ, ਸ਼ੁਭਕਰਨ ਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ ਲਾਜ਼ਮੀ ਤੌਰ ਤੇ ਇੱਕ ਦੁੱਖ ਹੈ, ਦਰਦ ਹੈ ਕਿ ਉਹ ਬਹੁਤ ਨੌਜਵਾਨ ਮੁੰਡਾ ਸੀ, ਚਲਾ ਗਿਆ, ਆਪਣੇ ਪਰਿਵਾਰ ਦਾ ਇੱਕ ਕਮਾਊ ਪੁੱਤ ਸੀ ਜਿਹੜਾ ਚਲਾ ਗਿਆ। ਪਰ ਤੁਹਾਨੂੰ ਲੱਗਦਾ ਹੈ ਕਿ ਇਹ ਸਿਚੁਏਸ਼ਨ ਤੁਹਾਡੇ ਦਿਮਾਗ ਦੇ ਵਿੱਚ ਪਹਿਲਾਂ ਸੀ ਕਿ ਅਜਿਹੇ ਹਾਲਾਤ ਬਣ ਸਕਦੇ ਨੇ, ਜਾਂ ਤੁਹਾਨੂੰ ਨਹੀਂ ਅੰਦਾਜ਼ਾ ਸੀ ਇਸ ਗੱਲ ਦਾ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਹੈ? ਤੁਹਾਨੂੰ ਨਹੀਂ ਅੰਦਾਜ਼ਾ ਸੀ ਇਸ ਗੱਲ ਦਾ ਕਿ ਹੰਝੂ ਗੈਸ ਦੇ ਗੋਲਿਆਂ ਦੀ ਗਿਣਤੀ ਕਰਨੀ ਮੁਸ਼ਕਿਲ ਹੋ ਜਾਏਗੀ, ਸੈਂਕੜੇ ਹਜ਼ਾਰਾਂ ਹੰਝੂ ਗੈਸ ਦੇ ਗੋਲੇ ਆ ਜਾਣਗੇ? ਤੁਹਾਡੀ ਪਲੈਨਿੰਗ ਤੋਂ ਅੱਗੇ ਸੀ ਹਰਿਆਣਾ ਪ੍ਰਸ਼ਾਸਨ ਨੇ, ਸਮਝਿਆ ਜਾਵੇ?
ਦੇਖੋ, ਦੋ ਗੱਲਾਂ ਹੁੰਦੀਆਂ। ਅਸੀਂ ਇਸ ਦੇਸ਼ ਦੇ ਕਿਸਾਨ ਮਜ਼ਦੂਰ ਆ। ਇੱਕ ਨਾਰਮਲ ਹੁੰਦਾ ਪਾਣੀ ਮਾਰਤਾ, ਸ਼ੈਲਿੰਗ ਕਰਤੀ। ਸ਼ੈਲਿੰਗ ਦੇ ਵੀ ਇਹ ਇਹ ਸ਼ੈਲਿੰਗ ਨਹੀਂ ਸੀ, ਇਹ ਤੁਸੀਂ ਪੀਜੀਆਈ ਦਾ ਬਿਆਨ ਪੜੋ, ਇਹ ਇਹ ਕਹਿੰਦੇ ਇਹਨੂੰ ਏਅਰ ਗਰਾਊਂਡ ਬਰਸਟ ਵੀ ਮਾਰੇ ਗਏ ਆ।
ਜੀ।
ਇਹ ਤਿੰਨ ਕਿਸਮ ਦਾ ਐਕਸਪਲੋਸਿਵ ਸੀਗਾ ਜਿਹੜਾ ਇੱਥੇ ਵਰਤਿਆ ਗਿਆ।
ਹੂੰ
ਇਹਦੀ ਇਹਦੀ ਇਸੀ ਕਰਦੇ ਸੀ ਵੀ ਸਧਾਰਨ ਕਦੀ ਵੀ ਅੰਦੋਲਨਾਂ ਤੇ ਹੁੰਦਾ ਨਹੀਂ, ਪਰ ਸਾਨੂੰ ਇਹ ਤਾਂ ਨਹੀਂ ਸੀ ਪਤਾ ਵੀ ਇਹ ਜੇ ਪੀਸਫੁਲੀ ਅਸੀਂ ਇਧਰੋਂ ਖੜੇ ਹੋਵਾਂਗੇ ਤੇ ਅਰਧ ਸੈਨਿਕ ਫੋਰਸ ਜਾਂ ਪੁਲਿਸ ਪੰਜਾਬ ਦੀ ਟੈਰੀਟਰੀ 'ਚ ਵੜੂਗੀ ਤੇ ਸਿੱਧੀਆਂ ਬੁਲਟ ਚਲਾਊਗੀ ਸਾਡੇ ਤੇ।
ਹੂੰ ਹੂੰ
ਵੀ ਕਦੇ ਵੀ ਅੰਦੋਲਨ ਤੇ ਸਿੱਧੀਆਂ ਜੇ ਕੋਈ ਐਂ ਤਾਂ ਹੈ ਨਹੀਂ ਹਥਿਆਰਬੰਦ ਘੋਲ ਹੈ ਤੇ ਮਾਸ ਮੂਵਮੈਂਟ ਹੈ ਨੰਗੇ ਹੱਥੀ।
ਜੀ।
ਠੀਕ ਆ, ਵੀ ਸਰਕਾਰ ਸਿੱਧੀ ਐਸਐਲਆਰ ਚਲਾਵੇ, ਸਿੱਧੀਆਂ ਬਾਰਾਂ ਬੋਰ ਦੀਆਂ ਗੋਲੀਆਂ ਚਲਾਵੇ, ਇਹਦੀ ਆਸ ਤਾਂ ਨਹੀਂ ਸੀ ਵੀ ਠੀਕ ਹੁੰਦਾ।
ਹੂੰ
ਤੋ ਇਸੇ ਕਰਕੇ ਅਸੀਂ ਉਸ ਅੰਦੋਲਨ ਨੂੰ ਸਟਾਪ ਕੀਤਾ ਫਿਰ ਵੀ ਸਾਰੀਆਂ ਪ੍ਰਸਥਿਤੀਆਂ ਦਾ ਜਾਇਜ਼ਾ ਲਈਏ ਦੋਰੇ ਔਰ ਫਿਰ ਅਗਲਾ ਫੈਸਲਾ ਕਰੀਏ।
ਹੂੰ ਹੂੰ ਠੀਕ ਹੈ, ਤਾਂ ਤੁਸੀਂ ਅੱਗੇ ਦਾ ਫੈਸਲਾ ਅਜੇ ਕਰਨਾ ਹੈ। ਚਲੋ ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹੁੰਦਾ ਪੰਜਾਬ ਨੂੰ ਲੈ ਕੇ। ਦੇਖੋ, ਬਹੁਤ ਸਾਰੇ ਵਪਾਰੀਆਂ ਦੇ ਨਾਲ ਮੇਰੀ ਗੱਲਬਾਤ ਹੋਈ ਪਿਛਲੇ ਕੁਝ ਦਿਨਾਂ ਦੇ ਵਿੱਚ। ਪੰਧੇਰ ਸਾਹਿਬ, ਇਹ ਥੋੜੀ ਜਿਹੀ ਪ੍ਰੈਕਟੀਕਲ ਗੱਲ ਹੈ, ਇਹ ਸਵਾਲ ਤੁਹਾਡੇ ਕੋਲ ਘੁੰਮ ਫਿਰ ਕੇ ਹਮੇਸ਼ਾ ਆਉਂਦੇ ਹੋਣਗੇ। ਬਹੁਤ ਸਾਰੇ ਜਿਹੜੇ ਵਪਾਰੀ ਨੇ ਉਹ ਕਹਿ ਰਹੇ ਨੇ ਕਿ ਸਾਡਾ ਦਿੱਲੀ ਵਾਲੇ ਪਾਸੇ ਤੋਂ ਸਮਾਨ ਆ ਨਹੀਂ ਰਿਹਾ, ਸੈਂਕੜੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਸਾਡਾ ਤੇ ਸਾਨੂੰ ਦਿੱਕਤਾਂ ਆ ਰਹੀਆਂ ਨੇ, ਔਰ ਪੰਜਾਬ ਦੇ ਵਿੱਚ ਮਹਿੰਗਾਈ ਵਾਲਾ ਜਿਹੜਾ ਇੱਕ ਇਫੈਕਟ ਹੈ ਉਹ ਵੀ ਦਿਖਣਾ ਸ਼ੁਰੂ ਹੋ ਗਿਆ ਕਿ ਇੱਥੇ ਜਿਹੜਾ ਸਮਾਨ ਨਹੀਂ ਆ ਰਿਹਾ ਉਸ ਦੀ ਵਜ੍ਹਾ ਨਾਲ ਚੀਜ਼ਾਂ ਮਹਿੰਗੀਆਂ ਹੋਈਆਂ ਨੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਹੁਣ ਤੁਸੀਂ ਕਹੋਗੇ ਕਿ ਸਰਕਾਰ ਨੇ ਬੰਦ ਕੀਤੇ ਹੈ, ਪਰ ਦੇਖੋ ਕੁੱਲ ਮਿਲਾ ਕੇ ਉਹਨਾਂ ਲੋਕਾਂ ਦੇ ਉੱਤੇ ਇਫੈਕਟ ਸਭ ਤੋਂ ਜ਼ਿਆਦਾ ਏ ਜਿਹੜੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਪੰਜਾਬ ਦੇ ਲੋਕਾਂ ਦੇ ਉੱਤੇ। ਜੇਕਰ ਕੋਈ ਤੁਹਾਡੇ ਨਾਲ ਅੰਮ੍ਰਿਤਸਰ ਦਾ ਆ ਕੇ ਖੜ ਗਿਆ, ਕੋਈ ਖੰਨੇ ਤੋਂ ਆ ਕੇ ਖੜ ਗਿਆ, ਕੋਈ ਖਡੂਰ ਸਾਹਿਬ ਤੋਂ ਆ ਕੇ ਖੜ ਗਿਆ, ਤਾਂ ਤਾਂ ਦਿੱਕਤ ਹੈ ਨਾ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਮਹਿੰਗਾਈ ਦਾ, ਉਹਨਾਂ ਦੇ ਵਪਾਰ ਨੂੰ ਨੁਕਸਾਨ ਹੋ ਰਿਹਾ ਹੈ। ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਤੁਹਾਡੇ ਨਾਲ ਖੜੇ ਨੇ, ਬਾਵਜੂਦ ਇਸ ਦੇ ਨੁਕਸਾਨ ਵੀ ਉਹਨਾਂ ਦਾ। ਇਹ ਪੰਜਾਬ ਦਾ ਕਹਿੰਦੇ ਨੁਕਸਾਨ ਹੈ, ਕਹਿੰਦੇ ਆਉਣ ਵਾਲੇ ਅੱਠ ਦਸ ਸਾਲਾਂ ਦੇ ਵਿੱਚ ਇਸ ਦਾ ਅਸਰ ਏਡਾ ਵੱਡਾ ਨਜ਼ਰ ਆਏਗਾ ਕਿ ਇੱਥੇ ਜਿਹੜੇ ਵੱਡੇ ਵੈਂਚਰਸ ਹੈ ਉਹ ਆਉਣਾ ਬੰਦ ਕਰ ਜਾਣਗੇ। ਇਸ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ।
ਦੋ ਗੱਲਾਂ ਨੇ। ਪੰਜਾਬ ਦੇ ਵਪਾਰੀ ਦਾ ਕਿਉਂ ਨੁਕਸਾਨ ਆ? ਸਾਡੀਆਂ ਮੰਡੀਆਂ ਦੇ ਵਿੱਚ ਜਿਹੜੀਆਂ ਕੋਈ ਚੀਜ਼ਾਂ ਵਿਕ ਰਹੀਆਂ, ਉਹਨਾਂ ਦਾ ਕੀ ਹਾਲ ਆ? ਦੇਖ ਲਓ। ਸਵਾਲ ਤਾਂ ਤੁਸੀਂ ਪਹਿਲੋਂ ਕਹਿਤਾ, ਜੇ ਤਾਂ ਅਸੀਂ ਫੈਸਲਾ ਕੀਤਾ ਹੋਵੇ ਵੀ ਅਸੀਂ ਸੜਕਾਂ ਜਾਮ ਕਰਾਂਗੇ,
ਜੀ,
ਅਸੀਂ ਸੜਕਾਂ ਜਾਮ ਕਰਾਂਗੇ, ਅਸੀਂ ਕੋਈ ਲਾਂਘਾ ਨਹੀਂ ਦਾਂਗੇ, ਫਿਰ ਤਾਂ ਅਸੀਂ ਜ਼ਿੰਮੇਵਾਰ ਹੈਗੇ ਆ ਵੀ ਸਾਨੂੰ ਦੋਸ਼ ਦੇਣ। ਅਸੀਂ ਕਹਿੰਦੇ ਪੂਰੀ ਪੰਜਾਬ ਦੀ ਅਰਥ ਵਿਵਸਥਾ ਤੇ, ਚਾਹੇ ਉਹ ਵਪਾਰ ਨਾਲ ਜੁੜੇ ਹੋਣ, ਚਾਹੇ ਖੇਤੀ ਨਾਲ ਜੁੜੇ ਹੋਣ, ਚਾਹੇ ਹੋਰ ਨਾਲ ਤੇ, ਇਹ ਤਾਂ ਪੰਜਾਬ ਸਰਕਾਰ ਵੀ ਚੁੱਪ ਆ।
ਹੂੰ
ਜਿਹੜੀ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਆ ਬਗੈਰ ਵੀ ਤੁਸੀਂ ਸੰਪਤੀ ਦਾ ਨੁਕਸਾਨ ਕਰੋਗੇ, ਤੁਹਾਡੀ ਕੁਰਕੀ ਕਰਕੇ ਭਰਪਾਈ ਕਰਾਂਗੇ, ਇਹ ਕੇਂਦਰ ਸਰਕਾਰ ਕੋਈ ਦੀ ਭਰਪਾਈ ਕਰਾਈ ਜਾਵੇ, ਪੰਜਾਬ ਸਰਕਾਰ ਬੋਲੇ। ਕੱਲਾ ਇੱਥੇ ਹੀ ਨਹੀਂ, ਹਰਿਆਣੇ ਦੇ ਵਿੱਚ ਪੰਜਾਹ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਨੇ।
ਜੀ,
ਹਰਿਆਣਾ ਪੂਰੀ ਕਸ਼ਮੀਰ ਦੀ ਟੈਰੀਟਰੀ ਬਣਿਆ।
ਹੂੰ
ਹੁਣ ਸਾਡਾ ਸਵਾਲ ਹੈ ਵੀ ਜਿੱਦਣ ਸਿੰਘੂ ਦੀ ਬੈਰੀਕੇਡ ਕੀਤੀ ਸੀ, ਗਾਜੀਪੁਰ ਦੀ ਕੀਤੀ ਸੀ, ਜਿਹੜੀ ਉਧਰ ਪਰਲੇ ਬੰਨੇ ਹਰਿਆਣੇ ਵਾਲੇ ਪਾਸੇ ਹੋਰ ਸੀਗਾ ਬਾਰਡਰ, ਉਹਦੀ ਕੀਤੀ ਸੀ, ਕੇਂਦਰ ਸਰਕਾਰ ਉਦੋਂ ਸਹੀ ਸੀ ਜਾਂ ਹੁਣ ਲੋਕਾਂ ਦਾ ਦਬਾਅ ਪਿਆ ਦਿੱਲੀ ਦੇ ਬਾਰਡਰ ਖੋਲੇ ਇਹਨਾਂ ਨੇ ਦੋਰੇ, ਉਦੋਂ ਸਹੀ ਆ?
ਠੀਕ ਹੈ, ਹੂੰ ਹੂੰ ਬਿਲਕੁਲ, ਹੂੰ
ਇਹ ਤਾਂ ਸਵਾਲ ਕੇਂਦਰ, ਅਸੀਂ ਉੱਥੇ ਤਾਂ ਨਹੀਂ ਹੈਗੇ।
ਹੂੰ
ਹੁਣ ਦਿੱਲੀ ਨੂੰ ਵੈਸੇ ਦਸ ਦਿਨ ਜਾਮ ਰੱਖਿਆ, ਹਰਿਆਣਾ ਵੈਸੇ ਜਾਮ ਕੀਤਾ ਹੋਇਆ ਵਾ, ਠੀਕ ਆ।
ਹੂੰ ਹੂੰ
ਔਰ ਤੁਸੀਂ ਰਾਜਸਥਾਨ, ਤੁਸੀਂ ਤੁਹਾਡੇ ਕੋਲ ਖਬਰਾਂ ਨਹੀਂ, ਤੁਸੀਂ ਪਤਾ ਕਰੋ ਜਿਹੜਾ ਸਾਡਾ ਰਾਜਸਥਾਨ ਦਾ ਬਾਰਡਰ ਆ, ਉਹਦੇ ਤਿੰਨ ਜ਼ਿਲ੍ਹੇ ਰਾਜਸਥਾਨ ਦੇ ਇਧਰੋਂ ਸੀਲ ਬੰਦ ਕੀਤੇ ਹੋਏ ਆ।
ਜੀ, ਹੂੰ
ਰਾਜਸਥਾਨ ਤਾਂ ਨਹੀਂ ਸੀ ਜਾਣਾ, ਅਸੀਂ ਜਾਣਾ ਤਾਂ ਦਿੱਲੀ ਨੂੰ ਆਣਾ।
ਠੀਕ ਹੈ, ਹੂੰ
ਉਹਨਾਂ ਨੂੰ ਸਵਾਲ ਕਰੋ ਵੀ ਗੰਗਾ ਨਗਰ, ਹਨੂਮਾਨਗੜ੍ਹ ਜਾਂ ਇੱਕ ਜ਼ਿਲ੍ਹਾ, ਉੱਥੇ ਤੁਸੀਂ ਨੈਟ ਬੰਦ ਕਰਕੇ ਉਹ ਬਾਰਡਰ ਕਿਉਂ ਬੰਦ ਕੀਤਾ?
ਹੂੰ ਠੀਕ ਹੈ,
ਤੋ ਇਸ ਕਰਕੇ ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਅਸੀਂ ਵਪਾਰੀਆਂ ਦੇ ਨਾਲ ਆ।
ਹੂੰ ਠੀਕ ਹੈ। ਪੰਧੇਰ ਸਾਹਿਬ, ਸਮਾਂ ਖਤਮ ਹੋ ਚੱਲਿਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।